ਕਿੰਨੀ ਗਰਮੀ ਆ ਹਨਾ।
ਉਹ ਕਿੱਧਰ ਭਾਗੇ ਸੀ?
ਕਿਤੇ ਨਹੀਂ, ਉਰੀ ਸੀਗੀ ਬਸ, ਉਹ ਮੈਂ ਬਾਹਰ ਮਾੜਾ ਜਿਹਾ ਗੇੜਾ ਜਿਹਾ ਦੇਣ ਵਗ ਸੀ।
ਤੈਨੂੰ ਆਖਿਆ ਧੁੱਪੇ ਜਾਇਆ ਨਾ ਕਰ, ਅੰਦਰ ਰਿਹਾ ਕਰ।
ਹੋਰ ਬਾਹਲੀ ਗਰਮੀ ਹੈਗੀ ਨਜਾਇਜ਼ ਹੀ ਬਾਹਰ ਤਾਂ।
ਗਰਮੀ ਤਾਂ ਹੁਣ ਹੈਗੀ ਆ,
ਮੈਂ ਕੱਲੀ ਜੀ ਬੈਠੀ ਸੀ, ਤੁਸੀਂ ਹੈ ਨਹੀਂ ਸੀਗੇ ਇੱਥੇ। ਫਿਰ ਮੈਂ ਕਿਹਾ ਚੱਲ ਮੈਂ ਇੱਧਰ ਬਾਹਰ ਗੇੜਾ ਦੇ ਆਉਣੀ ਆ। ਫਿਰ ਮੈਂ ਉਹ ਗਲੀ ਜਿਹੀ ਚ ਵਗ ਗਈ, ਉੱਥੇ ਖੜੀ ਰਹੀ 10 ਕੁ ਮਿੰਟ, ਵਧੀਆ ਜੀ ਜਾ ਲੱਗ ਗਿਆ।
ਧੁੱਪ ਵਾਲੀ ਆ।
ਫਿਰ ਕੀ ਹੋ ਗਿਆ, ਧੁੱਪ ਨੂੰ ਕੀ ਹੁੰਦਾ ਗਾ?
ਬਾਕੀ ਇਹ ਤੈਨੂੰ ਮਾਰ ਦੇਣਗੇ ਉਹ ਕਰਕੇ।
ਉਹ ਨਾ, ਉਹ ਹੀ ਨਾ ਡਰਿਆ ਕਰੋ ਤੁਸੀਂ, ਐ ਕਿਵੇਂ ਮਾਰ ਦੇਣਗੇ
ਇਹਨਾਂ ਦਾ ਕੀ ਪਤਾ ਹੈਗਾ ਤਵਾਰੀ ਦਾ।
ਜਦੋਂ ਤੁਸੀਂ ਹੈਗੇ ਮੇਰੇ ਨਾਲ।
ਆਏ ਤਾਂ ਮੈਂ ਹੈਗਾ ਵੀ ਕਈ ਵਾਰੀ ਮੈਂ ਨਾ ਆਵਾਂ ਘਰੇ, ਤੂੰ ਬਾਹਰ ਭੱਗ ਗਈ, ਫੇਰ ਤਾਂ
ਬਸ ਫਿਰ।
ਦੇਖ ਦੇਖ ਕਿਵੇਂ ਗੱਲਾਂ ਕਰੀ ਜਾਂਦੇ ਨੇ।
ਮਾਰ ਹੀ ਦੇਣਗੇ, ਹੋਰ ਕੀ ਕਰਨਗੇ।
ਹੈਂ, ਕੀ ਗੱਲਾਂ ਕਰੀ ਜਾਂਦੇ ਹੋ?
ਕੁਛ ਨਹੀਂ, ਇਹ ਤਾਂ ਮੈਨੂੰ ਐ ਕਹਿੰਦੇ ਸੀ, ਕਹਿੰਦਾ ਬਾਹਰ ਧੁੱਪੇ ਨਾ ਜਾਇਆ ਕਰ, ਰੰਗ ਕਾਲਾ ਹੋ ਜਾਊਗਾ ਤੇਰਾ।
ਮੈਂ ਧੁੱਪੇ ਨਾ ਜਾਇਆ ਕਰ, ਸਾਹ ਸਾਹ ਲੱਗਦਾ ਮੈਂ ਕਿਹਾ।
ਇਹਨੂੰ ਗੁਲਾਬ ਦੇ ਫੁੱਲਾਂ ਵਾਂਗੂ ਸਾਂਭ ਕੇ ਰੱਖਿਆ ਕਰ ਚੰਗਾ, ਭੰਡਾਰੀ ਚ ਪਾ ਲਾ।
ਤੇ ਮੈਂ ਘਨੇਰੀ ਜੀ ਪਾ ਕੇ ਰੱਖਦਾ, ਮੈਂ ਤਾਂ ਇਹਨੂੰ ਕਿਹਾ ਵੀ ਅੰਦਰ ਰਿਹਾ ਕਰ ਮੌਜ ਨਾਲ।
ਦੇਖ ਕਿੰਨਾ ਮੋਹ ਕਰਦਾ ਇਹਦਾ।
ਰੰਗ ਕਾਲਾ ਹੋ ਜੂ, ਬਾਹਰ ਧੁੱਪੇ ਫਿਰਦੀ ਆ ਤੁਰੀ।
ਹਾਂ, ਏਸੀ ਚ ਬਾੜ ਕੇ ਰੱਖਿਆ ਕਰ ਇਹਨੂੰ।
ਮੈਂ ਤੈਨੂੰ ਆਖਿਆ ਅੰਦਰ ਹੀ ਰਹਿ ਬਸ।
ਬੋਲਦਾ ਤਾਂ ਦੇਖ ਕਿਵੇਂ ਆ, ਸੰਗ ਸ਼ਰਮ ਨਹੀਂ ਆਉਂਦੀ ਹੈਗੀ।
ਹੋਰ ਹੁਣ ਚੰਗਾ
ਠੀਕ ਹੈ ਜੀ, ਕਿਤੇ ਨਹੀਂ ਜਾਂਦੀ ਹੈਗੀ ਮੈਂ, ਇੱਥੇ ਹੀ ਰਿਹਾ ਕਰੂੰਗੀ।
ਮੌਜ ਨਾਲ ਅੰਦਰ ਰਹੇ।
ਨਹੀਂ ਨਹੀਂ, ਜਾਂਦੀ ਨਹੀਂ ਮੈਂ, ਤੁਹਾਨੂੰ ਪੁੱਛੇ ਬਿਨਾਂ ਨਹੀਂ ਕਿਤੇ ਵੀ ਜਾਂਦੀ।
ਹੁਣ
ਸਾਡਾ ਤਾਂ ਹਾਲ ਚਾਲ ਨਹੀਂ ਪੁੱਛਦਾ, ਇਹਨੂੰ ਸਾਂਭ ਕੇ ਰੱਖਦਾ ਭੰਡਾਰੀ ਚ ਪਾ ਕੇ।
ਧੁੱਪ ਵਾਲੀ ਆ,
ਚਾਹ ਤਾਂ ਪਿਆਉਂਦੀ ਨਹੀਂ, ਰੋਟੀਆਂ ਨਹੀਂ ਖਵਾਉਂਦੀ ਤੈਨੂੰ ਇਹ।
ਰੋਟੀ ਜ਼ਿਆਦਾ ਆਪੇ ਖਵਾਉਣ ਲੱਗ ਜੂ।
ਹੈਗੀ ਆ ਜਦੋਂ ਵੱਡੀ ਹੈਗੀ ਆ, ਇਹ ਆਪੇ ਖਵਾਊਗੀ ਰੋਟੀ ਚਾਹ, ਨਾਲ ਮੈਨੂੰ ਖਵਾਊ, ਨਾਲ ਤੁਹਾਨੂੰ ਖਵਾਊਗੀ ਕਿ ਨਹੀਂ?
ਖਾ ਲਾ।
ਹਾਂ, ਹੁਣ ਤਾਂ ਚੱਲ ਹੈਗੀ ਹੈ, ਵੱਡੀ ਹੈਗੀ।
ਬਸ ਫੇਰ।
ਤਾਈਓ ਥਾਲ ਲਾਤਾ ਨਾ ਇਹਨੇ।
ਲੈ ਮੈਂ ਤਾਂ ਬਈ ਮਾਲਕਣੀ ਬਣ ਕੇ ਰਹੂੰਗੀ, ਮੈਂ ਥੋੜੀ ਹੁਣ ਰੋਟੀਆਂ ਪਕਾਉਣ ਲੱਗੀ ਆ ਕਿਸੇ ਇੱਕ ਮੂਹਰੇ ਬਹਿ ਕੇ।
ਐ ਕਿਵੇਂ ਮਾਲਕਣੀ ਬਣ ਕੇ ਰਹੇਗੀ ਤੂੰ?
ਹਾਂ, ਰੰਗ ਕਾਲਾ ਹੋ ਜੂਗਾ ਤੇਰਾ।
ਤੁਸੀਂ ਕਹੋ ਨਾ ਵੀ ਚਾਹ ਚੂ ਬਣਾ ਦੂਗੀ।
ਆਹ ਰੰਗ ਕਾਲਾ ਹੋ ਜੂ ਤੇਰਾ।
ਨਹੀਂ, ਮੈਂ ਨਹੀਂ ਜਾਂਦੀ ਹੈਗੀ ਚੁੱਲ੍ਹੇ ਕੋਲੇ, ਇਹ ਤਾਂ ਪਹਿਲਾਂ ਹੀ ਗਰਮੀ ਇੰਨੀ ਆ।
ਤੁਸੀਂ ਚਾਹ ਚੂਹ ਬਣਾ ਲਓ।
ਇਹਨੂੰ ਕਹਿ ਦੇ ਚਾਹ ਕਰ ਲੂ, ਜਦੋਂ ਇੰਨਾ ਮੋਹ ਕਰ ਦਾਂਗਾ ਚਾਹ ਬਣਾ ਲਊਗਾ ਤੇ ਰੋਟੀਆਂ ਪਕਾ ਲਾ।
ਮੈਂ ਨਹੀਂ ਬਣਾਉਂਦੀ ਹੈਗੀ ਜੀ,
ਚਾਰ ਰੋਟੀਆਂ ਤੜਕੇ ਠੰਡੇ ਠੰਡੇ ਲਾ ਦਿਆ ਕਰੂਗੀ।
ਮੈਨੂੰ ਨਹੀਂ ਪਤਾ ਗਾ, ਕੰਮ ਇਸੇ ਤੇ ਕਰਵਾਇਆ ਕਰੋ, ਮੈਂ ਨਹੀਂ ਕੰਮ ਕੁੰਮ ਕਰਦੀ ਹੈਗੀ।
ਚੱਲ ਕੋਈ ਗੱਲ ਨਹੀਂ, ਕਦੇ ਠੰਡੇ ਠੰਡੇ ਰਾਤ ਦੀਆਂ ਪੁੱਛਦੇ ਹੀ ਉੱਠ ਕੇ ਨੇਰੇ ਨੇਰੇ।
ਠੰਡੇ ਠੰਡੇ ਜੇ ਲਾਤੀਆਂ ਦੇ ਕੇ ਉਸੇ ਦਾ ਪੱਖ ਕਰਾਉਣਾ ਹਜੇ ਤੁਸੀਂ ਵੀ ਉਹਨੂੰ ਨਾ ਕੰਮ ਕਰਨਾ ਪਏ ਜੇ ਹੈ।
ਉਹ ਨਾ ਨਾ ਕਰ ਵੀ ਧੁੱਪ 'ਚ ਨਾ ਤੂੰ ਕੰਮ ਜਮਾ ਕਰੀ।
ਹਾਂ, ਮੈਂ ਨਹੀਂ ਧੁੱਪੇ ਕੰਮ ਕਰਦੀ, ਆਪੇ ਕਰੇ ਨਾ ਕਰੇ ਕੰਮ, ਠੀਕ ਹੈ।
ਹਾਂ, ਚੱਲ ਜੇ ਕਦੇ ਕਹਿੰਦੀ ਵੀ ਆ ਕੁਛ ਦੁੱਖ ਦਾ ਸੁੱਖ ਦਾ ਗਾ ਵੀ ਉਹ ਸਦੇਹੀ ਲਾ ਕੇ ਰੱਖਦੀਆਂ।
ਕਿਹਦਾ ਦੁੱਖ ਦਾ ਸੁੱਖ ਦਾ?
4 ਵਜੇ ਇਹਦਾ।
ਅੱਛਾ ਜੀ, ਹੁਣ ਤੁਹਾਨੂੰ ਉਹਦਾ ਮੋਹ ਆਉਂਦਾ ਗਾ ਜ਼ਿਆਦੇ, ਪਿਆਰ ਨਹੀਂ ਜ਼ਿਆਦੇ ਜਤਾਈ ਜਾਂਦੇ ਉਧਰ ਨੂੰ ਤੁਸੀਂ।
ਉਹ ਆਏ ਨਹੀਂ ਉਹ ਵੀ ਕਦੇ ਦੁੱਖ ਦੇ ਸੁੱਖ ਦੇ ਦੀ ਗੱਲ ਕਰਦਾ।
ਫਿਰ ਉਹਦੇ ਢਿੱਡ ਤਾਂ ਭਰਾਂਗੇ, ਐਵੇਂ ਭੁੱਖੇ ਤਾਂ ਨਹੀਂ ਰਵਾਂਗੇ।
ਫਿਰ ਤੁਹਾਨੂੰ ਮੈਂ ਭੁੱਖੇ ਤਾਂ ਨਹੀਂ ਮਾਰਦੀ, ਕੋਈ ਗੱਲ ਨਹੀਂ, ਜਦੋਂ ਕਦੇ ਨਾ ਉਹ ਤੋਂ ਕੰਮ ਹੋਊਗਾ ਉਦੋਂ ਤਾਂ ਮੈਂ ਕਰ ਵੀ ਦਿਆ ਕਰੂੰਗੀ।
ਹਾਂ, ਉਦੋਂ ਦੀ ਗੱਲ ਹੀ ਕਰਦਾ।
ਬਸ ਕੋਈ ਗੱਲ ਨਹੀਂ।
ਬਸ ਐਂ ਅੰਦਰ ਆਪਦਾ ਮਾਂ ਉਹਦੇ ਨਾਲ ਰਹੇ, ਛੱਡਿਆ ਆਏ ਸੀ ਪੈ ਗਈ।
ਫਿਰ ਹੁਣ ਮੈਂ ਬਣਾਵਾਂ ਚਾਹ?
ਰੰਗ ਕਾਲਾ ਹੋ ਜੂ ਕਿੱਥੋਂ ਯਾਰ, ਮੈਨੂੰ ਨਹੀਂ। ਆਪਾਂ ਮੈਂ ਤਾਂ ਚਾਹ ਵੀ ਨਹੀਂ ਸਾਥ ਨੂੰ।
ਚੱਲ ਮੈਂ ਚਾਹ ਬਣਾ ਨਹੀਂ ਬਣਾ ਲੈਣੀ, ਕੋਈ ਨਹੀਂ, ਮੈਂ ਵੀ ਪੀਣੀ ਆ।
ਜੇ ਪੀਣੀ ਹੈ ਜੇ ਬਣਾਉਣੀ ਇਰਾਦਾ ਹੈਗਾ ਤਾਂ ਤੇਰਾ ਦੇ।
ਤੁਸੀਂ ਪੀਓਗੇ?
ਮੈਨੂੰ ਐਂ ਲੱਗਦਾ ਧੁੱਪ ਚ ਵੀ।
ਧੁੱਪ 'ਚ ਬਹੁਤ ਗਰਮੀ ਸੀਗੀ ਉੱਥੇ, ਹੁਣ ਆ ਆਉਂਦੇ ਆਉਂਦੇ ਇੰਨੀ ਗਰਮੀ ਲੱਗਣ ਲੱਗ ਗਈ, ਇੰਨਾ ਪਸੀਨਾ ਆਈ ਜਾਂਦਾ। ਚੱਲ ਮੈਂ ਚਾਹ ਬਣਾ ਕੇ ਲਿਆਉਂਦੀ, ਫਿਰ ਏਸੀ ਵਾਲੇ ਕਮਰੇ 'ਚ ਬਹਿ ਕੇ ਪੀਵਾਂਗੇ।
ਮਹਾਰਾਜ ਬਣਾ ਲਾ ਫਿਰ, ਉਹ ਰੰਗ ਕਾਲਾ ਹੋ ਜੂ ਜਮਾਂ।
ਠੀਕ ਹੈ, ਕੋਈ ਗੱਲ ਨਹੀਂ, ਕਿਧਰੇ ਨਹੀਂ ਹੁੰਦਾ ਤੇਰੀ ਮੈਡਮ ਦਾ ਰੰਗ ਕਾਲਾ।
ਹੋਰ।
ਨਹੀਂ ਹੈਗਾ, 10 ਮਿੰਟ ਇੱਥੇ ਦਮ ਦੇਣੀ ਇੱਥੇ ਤਾਂ। ਓਏ ਕੀਪੂ, ਬਾਹਰ ਚੱਲ, ਮੈਂ ਇੱਥੇ ਰੈਸਟ ਕਰਨੀ 10 ਮਿੰਟ।
ਆਪਦਾ ਤੂੰ ਬਾਹਰੇ ਵਗ ਜਾ, ਇੱਥੇ ਕੀ ਆ ਕਰਨ ਆਈ ਆ?
ਮਾੜੀ ਜਿਹੀ ਤਮੀਜ਼ ਨਾਲ ਗੱਲ ਕਰ, ਤੈਨੂੰ ਐ ਪਤਾ ਵੀ ਮੈਂ ਕੌਣ ਹੈਗੀ? ਤੇਰੀ ਮੰਮੀਆਂ ਦੀ ਥਾਂ ਲੱਗਦੀ ਹੈਗੀ ਮੈਂ।
ਮੈਨੂੰ ਕੀ ਪਤਾ ਕੀ ਕੀ
ਅਸਲ 'ਚ ਨਾ ਤੂੰ ਮੈਨੂੰ ਮੰਮੀ ਕਿਹਾ ਕਰ।
ਉਮਰ ਹੈਗੀ ਆ ਤੇਰੀ ਮਾਂ ਕਹਾਉਣ ਵਾਲੀ?
ਕਿਉਂ?
ਚੱਕ ਕੇ ਆ ਗਈ ਮੂੰਹ ਨਾਲੇ ਕਹਿਆ ਮੰਮੀ ਕਰ, ਤੂੰ ਤਾਂ ਹਾਣਦੀ ਆ ਮੇਰੇ, ਕਹਾ ਤੈਨੂੰ ਮੰਮੀ ਮੈਂ।
ਤੇਰੇ ਡੈਡੀ ਦੇ ਤਾਂ ਘਰ ਵਾਲੀ ਐ।
ਘਰ ਵਾਲੀਆਂ ਕੀ ਪਤਾ ਹੈਗੀਆਂ ਕਿ ਨਾ, ਉਹੀ ਚੱਕ ਲਿਆ ਉਹ। ਐ ਕਹੇ ਨਾਲ ਘਰ ਵਾਲੀ ਨਹੀਂ ਥੋੜੀ ਹੋ ਜਾਏਗੀ, ਜਦੋਂ ਮੈਂ ਤੈਨੂੰ ਕੁਝ ਮੰਨਦੀ ਨਹੀਂਗਾ।
ਤੇਰੇ ਮੰਨਣ ਨਾ ਮੰਨਣ ਨਾਲ ਕੀ ਫਰਕ ਪੈਣਾਗਾ? ਤੂੰ ਮੇਰੇ ਨਾਲ ਨਾ ਬਾਹਲੀ ਜ਼ਬਾਨ ਨਾਲ ਲੜਾ ਤੇ ਚੱਲ ਬਾਹਰ, ਮੈਂ ਇੱਥੇ ਬੈਠ ਪੈਣਾਗਾ 10 ਮਿੰਟ।
ਇਹ ਕਮਰਾ ਮੇਰਾ ਗਾ, ਠੀਕ ਹੈ ਨਾ?
ਕਮਰਾ ਤੇਰਾ ਤੇਰਾ ਹੈਗਾ ਸੀ, ਹੁਣ ਇਹ ਮੇਰਾ।
ਹਾਂ। ਹੈਗਾ ਸੀਗਾ, ਐਂ ਕਿਵੇਂ ਤੇਰਾ ਹੋ ਗਿਆ?
ਦੂਸਰੇ ਕਮਰੇ ਜਾ ਆਪਦੀ ਮੰਮੀ ਕੋਲ ਹੀ ਉਧਰ।
ਓਏ ਬਾਲਾ ਜਮਾਨ ਜੇ ਨਾਲ ਲੜਾ ਯਾਰ, ਕਿਉਂ ਸਰ ਪਹਿਲੀ ਉਹਨੇ ਬੁੜੇ ਜਿਹੇ ਨੇ ਦਿਮਾਗ ਖਰਾਬ ਕਰ ਰੱਖਿਆ ਮੇਰਾ, ਤੈਨੂੰ ਲਿਆ ਕੇ ਇੱਥੇ। ਹੁਣ ਰਹਿੰਦੀ ਖੂੰਦੀ ਤੂੰ ਨਾ ਖਰਾਬ ਕਰ।
ਅੱਛਾ,
ਤੈਨੂੰ ਅਸੀਂ ਮਾਂ ਪੁੱਤ ਦੋਨੇ ਮਾਰ ਦਾਂਗੇ, ਤੂੰ ਢਕੀ ਰਹਿ, ਵਗ ਜਾ।
ਦਿਮਾਗ ਕਿਉਂ ਮਾਰ ਲੂੰਗਾ ਮੈਂ ਚਿੜੀ ਦਾ ਬੱਚਾ ਜਿਹੜਾ ਗਲ ਦੱਬ ਦੂੰਗੇ।
ਆ ਪਿੰਡ 'ਚ ਤਾਂ ਤੂੰ ਥੂ ਥੂ ਕਰਾਤੀ ਫਿਰ।
ਫਿਰ ਮੈਂ ਕਦੋਂ ਕਰਾਤੀ?
ਹੁਣ ਜਿਹੜਾ ਗੰਦ ਫੈਲ ਜੇ ਉਹਦੀ ਸਫਾਈ ਤਾਂ ਕਰਨੀ ਪੈਂਦੀ ਆ।
ਤੂੰ ਕਾਹਦੇ ਨਾਲ ਹੋ ਗਈ? ਮੈਂ ਗੰਦ ਪਾਤਾ?
ਤੂੰ ਗੰਦ ਆ, ਗੰਦ ਪਾਇਆ ਨੀਗਾ, ਤੇਰੀ ਹੁਣ ਸਫਾਈ ਕਰਨੀ ਪਊ, ਮਾਰਨਾ ਪਊ ਤੈਨੂੰ।
ਇੱਕ ਮਿੰਟ, ਮੈਂ ਪਾਲੇ ਨੂੰ ਬੁਲਾਉਣੀ ਹੈਗੀ।
ਬੁਲਾ ਲਾ, ਮੇਰਾ ਕੀ ਕਰ ਦੂ ਉਹ?
ਪਿਓ ਆ ਤੇਰਾ ਉਹ, ਕੀ ਕਰ ਦੂ?
ਫਿਰ ਹੋਊਗਾ ਪਿਓ ਵਾਲਾ ਕੰਮ ਕਰਦਾ ਉਹ ਯਾਰ।
ਉਹ ਤਾਂ ਤੈਨੂੰ ਪਤਾ ਲੱਗ ਹੀ ਜਾਣਾਗਾ ਜਦੋਂ ਫੜ ਕੇ ਬਾਂਹ ਤੋਂ ਇੱਥੋਂ ਬਾਹਰ ਕੱਢਤਾ।
ਉਹ ਰਹਿਣ ਦੇ, ਤੂੰ ਕਿਉਂ ਪਿਓ ਪੁੱਤਾਂ 'ਚ ਕਲੇਸ਼ ਪਵਾਉਣੀ ਆ?
ਮੈਂ ਕਲੇਸ਼ ਪਾਉਣੀ ਆ? ਚੁੱਪ ਕਰਕੇ ਫਿਰ ਬਾਹਰ ਹੋ ਜਾ।
ਤੈਨੂੰ ਕੋਈ ਹੋਰ ਨਹੀਂ ਥਾਇਆ?
ਮੈਂ ਕੁਛ ਨਹੀਂ ਦੱਸਦੀ ਉਹਨੂੰ, ਜਾ ਭੱਗ ਜਾ।
ਫਿਰ ਦੱਸ ਦੇ, ਮੈਂ ਤਾਂ ਤੋਂ ਡਰਦਾਗਾ।
ਚੰਗਾ ਫਿਰ ਬੈਠਾ ਰਹੇ ਇੱਥੇ।
ਜਾ ਬਾਈ ਯਾਰ, ਮੈਂ ਬਾਹਰ ਡਾਲੂੰਗਾ, ਫਿਰ ਆ ਜੀ ਚੰਗਾ ਅੰਦਰ।
ਬਾਹਰ ਕਿਉਂ ਆਉਣੀ ਆ? ਬਾਹਰ ਹੀ ਹੈਗਾ, ਮੈਂ ਬੋਲ ਮਾਰਦੀ ਹੈਗੀ।
ਕਿਸੇ ਮਰਜ਼ੀ ਨੂੰ ਸੱਦ ਲੈ ਯਾਰ, ਮੈਂ ਕਿਸੇ ਤੋਂ ਨਹੀਂ ਡਰਦਾ।
ਇੱਕ ਮਿੰਟ ਬੈਠਾ ਰਹੇ ਤੂੰ, ਬੈਠਾ ਰਹੇ।
ਤੇਰੇ ਵਰਗੀਆਂ ਸੌ ਦੇਖੀਆਂ ਨੇ। ਜਾ ਦੇ ਜਾ ਬੁਲਾ ਲਿਆ, ਮੇਰਾ ਕੀ ਕਰ ਦੂ ਫਿਰ ਉਹ ਬੁੜਾ ਯਾਰ।
ਕਹਿੰਦੀ ਮੇਰਾ ਪਿਓ ਲੱਗਦਾ, ਪਿਓ ਵਾਲੇ ਕੰਮ ਵੀ ਕਰੇ ਆ। ਕਿੱਥੇ ਯਾਰ ਮੰਮੀ ਜੀ ਨੂੰ ਮੈਂ, ਮੰਮੀ ਯਾਰ ਉਹਦਾ ਹੁਣ ਸਿਰ ਤੋਂ ਪਾਣੀ ਲੰਘਦਾ ਜਾਂਦਾਗਾ।
ਤੈਨੂੰ ਖੋਲ ਕੇ। ਹਾਂ, ਕਿਉਂ, ਕੀ ਹੋ ਗਿਆ?
ਮੈਂ ਏਸੀ ਵਾਲੇ ਕਮਰੇ 'ਚ ਬੈਠਾ ਸੀਗਾ, ਲੈ ਕਹਿੰਦੀ ਨਿਕਲ ਜਾ ਤੂੰ। ਉਹ ਜਿਹੜੀ ਬੁੜੇ ਜਿਹੇ ਨੇ ਲਿਆਤੀ ਆਪਣੇ ਵਾਲੇ ਨੇ, ਉਹ ਜਿਹੜੀ ਵਿਆਹ ਕੇ ਲਿਆਤੀ ਆ ਪਤਾ ਨਹੀਂ ਕੀ,
ਨਵੀਂ ਖਰੀਦੀ ਹੈ ਜਿਹੜੀ ਹੈ, ਕਿੱਥੋਂ ਰੋਟੀ ਲੱਗੀ ਆ?
ਕਹਿੰਦੀ ਨਿਕਲ ਜਾ, ਇਹ ਤੇਰਾ ਕਮਰਾ ਨਹੀਂ ਹੁਣ। ਕਹਿੰਦਾ ਮੈਨੂੰ ਕਹਿੰਦੀ ਮੈਨੂੰ ਮੰਮੀ ਕਿਹਾ ਕਰ। ਮੈਂ ਕਿਹਾ ਤੂੰ ਮੇਰੇ ਹਾਣ ਦੀ ਆ, ਮੈਂ ਤੈਨੂੰ ਮਾਂ ਕਹਾਂ, ਕਿਹੜੇ ਪਾਸਿਓਂ ਲੱਗਦੀ ਆ ਮੇਰੀ ਮਾਂ?
ਅੱਛਾ, ਹਾਂ ਹਾਂ,
ਕਹਿੰਦੀ ਤੇਰੇ ਡੈਡੀ ਨਾਲ ਵਿਆਹ ਹੋਇਆਗਾ। ਮੈਂ ਕਿਹਾ ਹੋਇਆ ਹੋਊਗਾ, ਮੈਂ ਨਹੀਂ ਮੰਨਦਾ, ਨਿਕਲ ਜਾ।
ਜੇ ਭਾਜਾ ਨਿਕਲ ਜਾ ਸਾਡੇ ਘਰੋਂ, ਕਹਦੇ ਕਿਹਾ ਨਹੀਂ ਤਾਂ
ਕਿਹਾ ਬਥੇਰਾ ਲੜਿਆ, ਕਹਿੰਦੀ ਇੱਥੇ ਪਊਂਗੀ ਮੈਂ, ਤੂੰ ਨਿਕਲ ਜਾ।
ਬੜਾ ਰੋਟੀ ਲੱਗੀ ਆ।
ਮੈਂ ਤਾਂ ਯਾਰ 80,000 ਰੁਪਇਆ ਲਾ ਕੇ ਕਮਰਾ ਤਿਆਰ ਕਰਵਾਇਆਗਾ, ਉਹਦੀ ਜੰਗੀ ਸੰਗ ਸ਼ਰਮ ਲੈ ਰਹੀ ਆ,
ਭੈਣ ਚੋਦ ਨੇ ਉਹਨੇ ਰੋਟੀ ਲਾ ਲਈ, ਕੰਜਰ ਨੇ
ਨਾਲੇ ਸਾਰੇ ਪਿੰਡ 'ਚ ਥੂ ਥੂ ਕਰਾ ਰੱਖੀ ਆ ਉਹਨੇ।
ਦਾਰੂ ਪੀਣੇ ਨੇ ਰੋਟੀ ਲਾ ਲਈ ਇੱਥੇ ਰੋਟੀਆਂ ਦੀ ਖਵਾ ਕੇ ਨਾਲੇ ਦੋਨਾਂ ਨੂੰ। ਕੰਜਰ ਕੰਜਰ ਆਪਾਂ ਨੂੰ ਤਾਂ ਪੇਸ਼ ਪੈ ਗਿਆ।
ਕਹਿੰਦੀ ਆਪਦਾ ਨਿਕਲ ਜਾ, ਇਹਦੇ ਤੇ ਮੇਰੇ ਡੈਡੀ ਦਾ ਇੱਥੇ ਅਸੀਂ ਦੋਨੇ ਪਿਆ ਕਰਾਂਗੇ। ਕਹਿੰਦੀ ਆਪਦੇ ਮਾਂ ਕੋਲੇ ਵਗ ਜਾ, ਉਧਰਲੇ ਪਾਸੇ ਬੈਠੀ ਆ।
ਕਹਿੰਦੀ ਹੈ ਕਹਿੰਦੇ ਕਿਉਂ, ਮੈਂ ਤਾਂ ਇੱਥੇ ਹੀ ਬਹੂੰਗਾ ਇਹਦੇ, ਤੂੰ ਉੱਠਦਾ ਨਾ।
ਹਾਂ ਯਾਰ ਮੰਮੀ ਤੇਰਾ ਤੂੰ ਭਾਪੇ ਨੂੰ ਸਮਝਾ ਤਾਂ ਮਾੜਾ ਮੋਟਾ ਘੂਰ, ਸੇਕਰ ਨੂੰ ਮਾਮੇ ਹੋਰਾਂ ਨੂੰ ਸੱਦ ਲਾ, ਨਾਨੇ ਨੂੰ ਸੱਦ ਲਾ,
ਮੈਂ ਕਰਦੀ ਹਾਂ ਉਹਨਾਂ ਨਾਲ ਗੱਲ, ਮੈਂ ਫੋਨ ਕਰੂੰਗੀ ਪਹਿਲਾਂ, ਸੱਦੂਗੀ ਤੇ ਨਾਨੇ ਨੂੰ ਸੱਦੂਗੀ ਮੈਂ।
ਸੇਕਰ ਨੂੰ ਕੁੱਟੀ ਜਾਣਗੇ ਮਾਮੇ ਹੋਰੀ।
ਦਾੜੀ ਪੜਦੇ ਆ ਇਹਦੀ ਸਮਾਰ ਕੇ ਨਾਲ ਲੱਗਾਂਗੇ ਆਪਾਂ, ਉਹ ਕੀ ਕੁੱਟ ਕੇ ਜਾਣਗੇ,
ਨਹੀਂ ਮੈਨੂੰ ਕਟਾਪਾ ਕਰਨਾ ਬੂਬੜੇ ਜਿਹੇ ਦਾ, ਫੇਰ ਆਖਣਗੇ ਪਿੰਡ 'ਚ ਪੁੱਤ ਨੇ ਪਿਓ ਕੁੱਟਤਾ, ਜੋ ਲੱਛਣ ਹੀ ਉਹਦੇ ਕੁੱਟ ਖਾਣ ਵਾਲੇ ਆ।
ਖੁੱਲਾਂਗੇ ਆਪਾਂ, ਕੁਛ ਨਹੀਂ ਹੁੰਦਾ, ਆਪਾਂ ਕੁੱਟਾਂਗੇ ਉਹਨੂੰ ਸਮਾਰ ਕੇ, ਪੰਚਾਇਤ ਇਕੱਠੀ ਕਰਦੇ ਆ ਆਪਾਂ।
ਮੇਰਾ ਵਿਆਹ ਕਿਵੇਂ ਹੋਊ ਯਾਰ ਹੁਣ? ਕਿਸੇ ਭੈਣ ਸਾਗ ਦੇਖਣ ਵਾਲੇ ਜਦੋਂ ਘਰੇ ਆਇਆ ਕਰਨਗੇ ਉਹਦੀ ਮੁੜ ਜਾਇਆ ਕਰਨਗੇ ਵੀ ਪਿਓ
ਵੀ ਹੁਣ ਕੀ ਆਪਾਂ ਨੇ ਕਿਹਾ ਤੇ ਵੀ ਲਿਆ ਉਹਨੂੰ
ਨੇ ਤਾਂ ਜਮਾਂ ਸੰਗ ਸ਼ਰਮ ਲਾਤੀ ਤੇ ਪੁੱਤ ਤਾਂ ਇਹਦਾ ਚੜ੍ਹਦਾ ਚੰਦ ਹੋਊਗਾ।
ਰੋਟੀ ਲਾਤੀ ਇੱਥੇ ਲਿਆ ਕੇ ਉਹਨੇ।
ਮੇਰੀ ਤਾਂ ਜ਼ਿੰਦਗੀ ਬਰਬਾਦ ਵਾਂਗੂ ਬਰਬਾਦ ਆ।
ਚੱਲ ਤੂੰ ਟੈਨਸ਼ਨ ਨਾ ਲੈ, ਬਾਹਲਾ ਬੋਲੀ ਵੀ ਨਾ, ਭੌਂਕੀ ਜਾਣ ਦੇ, ਆਪੇ ਹਟ ਜੂ।
ਉਹਨੂੰ ਤੂੰ ਕਰੀ ਉਹਦੇ ਨਾਲ ਕੋਈ ਗੱਲ, ਮਾਮੇ ਹੋਰਾਂ ਨੂੰ ਕਰੀ ਫੋਨ।
ਮੈਂ ਜਾਨੀ ਆ ਤੇ ਸਾਦੀ ਆ ਮੈਂ ਉਹਨਾਂ ਨੂੰ। ਦੇਖ ਲੈ ਕਿੱਥੋਂ ਰੋਟੀ ਲੱਗੀ ਆ, ਪੇਚ ਪਈ ਇੱਥੇ, ਕੰਮ ਨਹੀਂ ਧੰਦਾ ਨਹੀਂ ਕਰਦੀ, ਚੁੱਲ੍ਹੇ ਦਾ ਕੇ ਮੈਨੂੰ ਤਾਂ ਗਰਮੀ ਆਉਂਦੀ ਆ। ਕਹਿੰਦੀ ਲੈ, ਰੋਟੀ ਨਹੀਂ ਪਕਾਉਂਦੀ, ਚਾਹ ਨਹੀਂ ਕਰਦੀ, ਮੈਨੂੰ ਤਾਂ ਗਰਮੀ ਆਉਂਦੀ ਆ, ਹਰੇਕ ਪਾਸੇ ਕਹਿ ਦੂਗੀ, ਬੜਾ ਠਿੱਠ ਕਰਦੀ ਆ।
ਲੈ ਇਹ ਤਾਂ ਆਪ ਉਰੀ ਪਿਆ ਏਸੀ ਵਾਲੇ ਕਮਰੇ 'ਚ ਗਿਆ ਵੀ ਨਹੀਂ। ਆ ਲਓ ਜੀ ਚਾਹ, ਮੈਂ ਤੁਹਾਡੀ ਬਾਟੀ 'ਚ ਹੀ ਪਾ ਲਈ, ਮੈਂ ਕਿਹਾ ਤੁਸੀਂ ਤਾਂ ਬਾਟੀ 'ਚ ਪੀਂਦੇ ਹੁੰਦੇ ਹੋ।
ਚੱਲ ਕੋਈ ਨੀ, ਬਾਟੀ ਚ ਵੀ ਤਾਂ
ਇੰਨੀ ਗਰਮੀ ਆ ਗਈ ਦੇਖੀ ਇੱਥੇ ਬਹਿ ਕੇ, ਉੱਧਰ ਬਹਿ ਕੇ ਚਾਹ ਪੀਣੀ ਸੀ ਏਸੀ ਵਾਲੇ ਕਮਰੇ 'ਚ।
ਚੱਲ ਮੈਂ ਉਰੇ ਪੀ ਲਾਂ ਤਾਂ।
ਆ ਹੋਰ ਪੀ ਲੈਣਾ, ਮੈਨੂੰ ਪਤਾ ਹੈਗਾ। ਨਾਲ ਮੈਂ ਤੁਹਾਨੂੰ, ਤੁਸੀਂ ਤਾਂ ਨਾ ਏਡੇ ਏਡੇ ਮੇਰੇ ਨਾਲ ਵਾਅਦੇ ਕਰਦੇ ਸੀਗੇ, ਮੇਰੇ ਤਾਂ ਏਡੇ ਵੱਡੀ ਕੋਠੀ ਪਾਈ ਹੋਈ ਹੈਗੀ, ਮੈਂ ਤਾਂ ਤੈਨੂੰ ਫੁੱਲਾਂ ਵਾਂਗੂ ਰੱਖੂੰਗਾ, ਤੱਤੀ ਬਾਹ ਨੀ ਲੱਗਣ ਦਿੰਦਾ।
ਕਿਵੇਂ, ਕੀ ਗੱਲ ਹੋ ਗਈ? ਹਾਂ,
ਤੁਸੀਂ ਤਾਂ ਤੁਹਾਡੇ ਸਾਰੇ ਵਾਅਦੇ ਫਲੋਪ ਨੇ ਜਮਾ, ਮੈਨੂੰ ਤਾਂ ਲੱਗਦਾ।
ਕਿਵੇਂ?
ਤੇਰਾ ਮੁੰਡਾ ਤਾਂ ਮੂੰਹ ਨਹੀਂ ਬੋਲਦਾ ਹੈਗਾ ਏਸੀ ਵਾਲੇ ਕਮਰੇ 'ਚ। ਮੈਂ ਕਿਹਾ ਮੈਂ 10 ਮਿੰਟ ਰੈਸਟ ਕਰਦੀ ਹਾਂ ਦੁਪਹਿਰੇ ਦੁਪਹਿਰੇ, ਤੇ ਮੈਨੂੰ ਤਾਂ ਉੱਥੇ ਖੜਨ ਨਹੀਂ ਦਿੱਤਾ ਉਹਨੇ। ਮੈਨੂੰ ਕਹਿੰਦਾ ਵਗ ਜਾ ਇੱਥੋਂ, ਕਹਿੰਦਾ ਤੇ ਮੇਰਾ ਕਮਰਾ ਹੈਗਾ।
ਆਏ ਕਮਰਾ ਤੇਰਾ ਕਿਵੇਂ ਆਲਾ ਲੈ।
ਮੈਂ ਗਿਆ, ਮੈਂ ਕਿਹਾ ਮੈਂ ਬੁਲਾ ਕੇ ਲਿਆਉਣੀ ਆ ਕਿ ਮੈਂ ਕਿਹਾ ਮੈਂ ਕਹਿੰਦੀ ਆ ਕਿ ਉਹਨੂੰ ਆਏ ਕਿ ਮੈਂ ਕਹਿੰਦਾ ਸਾਡੇ ਪਿਓ ਪੁੱਤਾਂ 'ਚ ਤੂੰ ਲੜਾਈ ਪਵਾਉਣੀ ਆ, ਤੂੰ ਹੁੰਨੀ ਕੌਣ ਆ?
ਮੈਂ ਢਾਹ ਵੀ ਲਊਂ ਉਹਨੂੰ।
ਕਹਿੰਦਾ ਨਿਕਲ ਇੱਥੋਂ, ਕਹਿੰਦਾ ਘਰੋਂ।
ਆ ਫਿਰ ਡਰਦਾ ਗਾ ਫਿਰ ਮੈਥੋਂ।
ਮੈਨੂੰ ਕਹਿੰਦਾ ਤੂੰ ਨਿਕਲ ਇੱਥੋਂ, ਕਹਿੰਦਾ ਤੂੰ ਕੌਣ ਹੁੰਨੀ ਆ?
ਤੂੰ ਕਿਵੇਂ ਕੱਢ ਦੇਗਾ ਫਿਰ?
ਮੈਂ ਕਿਹਾ ਐਂ ਸਭ ਪਤਾ ਹੈਗਾ ਤੈਨੂੰ? ਮੈਂ ਕਿਹਾ ਮੈਂ ਤੇਰੇ ਲੱਗਦੀ ਕੀ ਹੈਗੀ? ਮੈਂ ਕਿਹਾ ਮੰਮੀ ਕਿਹਾ ਕਰ ਮੈਨੂੰ, ਛੋਟੀ ਮੰਮੀ ਹੈਗੀ ਤੇਰੀ ਮੈਨੂੰ। ਮੈਨੂੰ ਕਹਿੰਦਾ ਹੋਰ, ਕਹਿੰਦਾ ਮੇਰੇ ਮੂੰਹ ਤੇ ਕਹਿੰਦਾ ਸਾਡੇ ਤਾਂ ਕਹਿੰਦਾ ਲੋਕ ਸਾਰੇ ਥੂ ਥੂ ਕਰਦੇ ਆਗੇ ਵੀ ਕਿੱਥੋਂ ਮੂੰਹ ਤੇ ਕਾਲਸ ਬਿਠਾ ਤੇ ਸਾਡੇ, ਇੰਨਾ ਕੁਛ ਬੋਲਿਆ ਮੈਨੂੰ ਤਾਂ ਉਹ।
ਬੋਲੀ ਜਾਣ ਭੌਂਕੀ ਜਾਣ।
ਮੈਨੂੰ ਨੀ ਪਤਾ ਜੀ, ਉਹਦੇ ਨਾਲ ਗੱਲ ਕਰੋ ਤੁਸੀਂ, ਠੀਕ ਆ ਨਾ? ਵੀ ਮੈਨੂੰ ਵੱਧ ਘੱਟ ਬੋਲੂਗੀ ਨਾ ਉਹਨੇ। ਸੱਚ ਨਾਲੇ ਮੈਨੂੰ ਤਾਂ ਐਂ ਕਹਿੰਦਾ ਸੀਗਾ, ਧਮਕੀ ਦਿੰਦਾ ਸੀ, ਕਹਿੰਦਾ ਮਾਰ ਕੇ ਖਪਾ ਦਾਂਗੇ ਅਸੀਂ ਮਾਂ ਪੁੱਤ ਤੁਹਾਨੂੰ।
ਆਹ ਇਹਦਾ ਕਿਤੇ ਉੱਡਣ ਜਾਣ, ਮੇਰੇ ਅੰਦਰ ਤਾਂ ਖੰਘਦੇ ਵੀ ਨਹੀਂ।
ਮੈਨੂੰ ਤਾਂ ਜੀ ਡਰ ਲੱਗੀ ਜਾਂਦਾ ਹੈਗਾ।
ਤੈਨੂੰ ਜਾਣ ਕੇ ਡਰਾਉਂਦੇ ਨਾ ਵੀ ਕੀ ਆ ਭੱਜ ਪਾਈ ਦੇ।
ਇਹਨਾਂ ਦਾ ਕੀ ਪਤਾ ਗਾ, ਰੋਟੀ ਟੁੱਕ ਵੀ ਉਹੀ ਬੁਲਾਉਂਦੀ ਆ ਕਿ ਉਹੀ ਗੱਲ ਸੌਕਣ ਤਾਂ ਸੌਕਣੀ ਹੁੰਦੀ ਹੈ ਕਿ ਕੀ ਪਤਾ ਗਾ ਮੁੜ ਕੇ ਐ ਨੀ ਪਤਾ ਮੈਨੂੰ ਕੁਛ ਪਾ ਕੇ ਦੇ ਦੇ ਰੋਟੀ 'ਚ।
ਐਵੇਂ ਬਾਦੂ ਜਮਾ ਕੁਛ ਨਹੀਂ ਪਾਉਂਦੇ, ਡਰਾਉਂਦੇ ਆ ਥੱਲੇ ਥੱਲੇ ਮਨ। ਇਹਨਾਂ ਨੂੰ ਆਏ ਆ ਵੀ ਬਾਗ ਜੇ ਖਬਰਾਂ ਨਹੀਂ ਦਿੱਤੀ।
ਮੈਨੂੰ ਨੀ ਪਤਾ ਹੈਗੀ ਫਿਰ। ਤੇ ਹੋਰ ਇੰਨਾ ਕੁਛ ਬੋਲਿਆ, ਕੱਲ ਨੂੰ ਮੈਂ ਵੀ ਵਿਆਹ ਕਰਵਾਉਣਾਗਾ, ਤੂੰ ਇੱਥੋਂ ਜਾ।
ਕਰਾ ਲਾ ਫਿਰ, ਤੈਨੂੰ ਕੀ ਕਹਾਂ।
ਤੇ ਮੈਂ ਉਹੀ ਗੱਲ ਕਹਿੰਦਾ ਮੇਰੇ ਪਿਓ ਨੂੰ ਬਦਨਾਮੀ ਦੇ ਖੱਟ ਨਾਲ ਲਿਆਂਦੀ ਐ ਆ ਬਹੁਤ ਸੌ ਕੁਛ, ਮੈਂ ਵੀ ਮੰਨਦਾ ਤੁਹਾਡੇ ਵਿਆਹ ਨੂੰ, ਉਹ ਕਿਹੜਾ ਕੋਈ ਛੜਾ ਸੀ।
ਲੋਕ ਤਾਂ ਸੌ ਕੁਛ ਕਹਿੰਦੇ ਹੁੰਦੇ।
ਇੰਨਾ ਕੁਛ ਬੋਲਿਆਗਾ ਮੈਨੂੰ।
ਫਿਰ ਇਹ ਤਾਂ ਬੁੜੀ ਹੋ ਰਹੀ ਹੁਣ, ਕੰਮ ਨਹੀਂ ਹੁੰਦਾ, ਧੰਦਾ ਨਹੀਂ ਹੁੰਦਾ, ਫਿਰ ਇਹ ਤਾਂ ਫਿਰ ਹੋਰ ਕੀ ਹੁੰਦਾ।
ਮੈਨੂੰ ਨੀ ਪਤਾ ਹੈਗਾ, ਤੁਸੀਂ ਉਹਦੇ ਨਾਲ ਗੱਲ ਕਰੋ, ਠੀਕ ਆ ਨਾ? ਨਹੀਂ ਮੈਂ ਗੁੱਸੇ ਹੋ ਜੂ ਤੁਹਾਡੇ ਨਾਲ, ਫੇਰ ਨਾ ਕਿਹੋ।
ਗੁੱਸੇ ਵੀ ਹੁਣ ਉਹਨੂੰ ਮੈਂ ਆਪੇ ਸਮਝੂ।
ਗਰਮ ਚਾਹ ਮੰਗੋ ਨਾ, ਮੁੜ ਕੇ ਮੈਂ ਠੰਡੀ ਹੋਣਾ ਹੀ ਨਹੀਂ ਹੈਗਾ।
ਆਹੋ ਫਿਰ।
ਆ ਜਾਓ ਜਾਂ ਤਾਂ ਫਿਰ ਹੁਣੇ ਗੱਲ ਕਰੋ ਉਹਨਾਂ ਨੇ, ਚਾਹ ਉੱਥੇ ਬਹਿ ਕੇ ਪੀਵਾਂਗੇ ਏਸੀ ਵਾਲੇ ਚ, ਤਾਂ ਗਰਮੀ ਬਹੁਤ ਜ਼ਿਆਦਾ ਹੈ।
ਚੱਲ ਆਏਂ ਕਰ ਉੱਥੇ
ਆ ਜਾਓ ਚੱਲ।
ਚਲੋ ਆ ਜਾਓ ਉੱਥੇ ਫਿਰ।
ਆ ਜਾਓ, ਆ ਜਾਓ ਜੀ, ਆਓ।
ਹੁਣ ਸੌਣਾ 2 ਮਿੰਟ ਜੇ ਮਾੜਾ ਜਿਹਾ ਨੀਂਦ ਆਊਗੀ।
ਕਰੋ ਗੱਲ ਇਹਦੇ ਨਾਲ, ਆ ਪਿਆਗਾ ਚੌਧਰੀ ਬਣਿਆ ਏਸੀ ਵਾਲੇ ਚ।
ਉਹ ਕੀ ਗੱਲ ਓਏ, ਇਹਦੇ ਨਾਲ ਲੜਦਾ ਮੇਰੇ ਘਰ ਵਾਲੀ ਨਾਲ?
ਹਾਂ, ਕੀ ਹੋ ਗਿਆ?
ਘਰ ਵਾਲੀ ਨਾਲ ਲੜਦਾ, ਐਂ ਕਹਿਣਾ ਸੀ ਕਿ ਐਂ ਕਹਿਣਾ ਸੀ ਵੀ ਪਾਪਾ ਕੀ ਗੱਲ?
ਤੇ ਹੋਰ ਫਿਰ ਮੈਂ ਇਹਨੂੰ ਪਿਆਰ ਨਾਲ ਬੋਲਾਂ?
ਨਾ ਮੈਨੂੰ ਆਖੇ ਹਾਂ ਕੀ ਹੋ ਗਿਆ?
ਬੁੜਾ ਕਹੂੰ ਯਾਰ, ਮੈਂ ਤਾਂ ਆਮ ਕਹੂੰ, ਕੋਈ ਪਾਪੇ ਵਾਲੇ ਕੰਮ ਕਰਦਾ ਕੋਈ?
ਕਿਉਂ ਮੈਂ ਕੀ ਮਾੜੇ ਕਰਿਆ ਪਾਪੇ?
ਪਹਿਲਾਂ ਤਾਂ ਤੇਰੇ ਜਿਹੇ ਜਿਹੇ ਲੱਛਣ ਮਾੜੇ ਹੈਗੇ ਸੀ ਹੈਗੇ, ਹੁਣ ਆਹ ਤੇਰੇ ਤੂੰ ਜਿਹੜਾ ਚੰਦ ਚੜਾਇਆਗਾ ਦੇਖ ਕੇ ਮੈਂ ਖੜੀ ਆ ਮੌਜਾਂ ਨਾਲ।
ਚੰਦ ਕਾਹਦਾ ਚੜਾਇਆ? ਉਹ ਬੁੜੀ ਹੋ ਰਹੀ ਹੈਗੀ ਹੁਣ, ਫਿਰ ਇਹ ਤਾਂ ਕੰਮ ਤਾਂ ਕਰਦਾ ਕਰੂ।
ਤਾਂ ਫਿਰ ਤੂੰ ਜਵਾਨ ਹੁੰਨਾਗਾ, ਜਵਾਨ ਹੁੰਨਾ, ਤੇਰੀਆਂ ਵੀ ਸਿਵਿਆਂ 'ਚ ਲੱਤਾਂ ਨੇ, ਆਹ ਕਲਪ ਕਰਾ ਕੇ ਆਇਆ, ਜਵਾਨ ਨਹੀਂ ਬਣਿਆ ਜਾਂਦਾ ਨਾਲੇ।
ਹੈਂ? ਓਏ ਮੈਂ ਇਹਦਾ ਜਵਾਨ ਹੀ ਆ ਜੇ।
ਦੇ ਦੇ, ਸ਼ਰਮ ਤਾਂ ਨਹੀਂ ਹੈਗੀ ਇੱਕ ਆਹ ਬੇਸ਼ਰਮ।
ਕਿਉਂ ਮੈਂ ਕਿਉਂ ਬੇਸ਼ਰਮ? ਘਰ ਵਾਲਾ ਮੇਰੇ।
ਜਿਹੜੇ ਚੱਕ ਕੇ ਉਹਦੀ ਨੂੰਹ ਆ ਗਈ
ਦੇਖੀ ਸਹੀ, ਰੰਗ ਭਾਗ ਲੱਗਦੇ ਕੰਮ ਇਹੀ ਕਰਕੇ ਰੋਟੀਆਂ ਤੈਨੂੰ ਇਹੀ ਫੜਾਇਆ ਕਰੂਗੀ ਬੈਠੇ ਨੂੰ।
ਹੈ ਸ਼ਰਮ।
ਉਮਰਾਂ 'ਚ ਕੀ ਰੱਖਿਆ, ਦਿਲ ਜਵਾਨ ਹੋਣਾ ਚਾਹੀਦਾ।
ਮੇਰਾ ਤਾਂ ਬਸ ਕਰਤਾ ਸਾਰਾ ਕੁਝ ਤੁਸੀਂ, ਮੇਰਾ ਵਿਆਹ ਹੋ ਜਾਊਗਾ ਹੁਣ ਫਿਰ?
ਮੈਂ ਕਰਵਾਉਂ
ਅਗਲਾ ਆਖੂਗਾ ਵੀ ਕਰਾਉਣ ਨਾਲੇ ਹੋਰ।
ਅਹੀ ਕੁੜੀ ਲਿਆ ਕੇ ਤੇ ਮੈਂ ਤੈਨੂੰ ਟਮਾਟਰ ਵਰਗੀ।
ਤੇਰੀ ਨੂੰਹ ਲੱਗਦੀ ਆ ਇਹ, ਸ਼ਰਮ ਕਰ ਲਾ।
ਹਾਂ,
ਨੂੰਹ ਲੱਗਦੀ ਆ ਤੇਰੀ ਇਹ।
ਚੁੱਪ ਕਰ ਜਾ ਮਾੜੇ ਜਿਹੀ ਜ਼ਬਾਨ ਨੂੰ ਨਾ।
ਵੀ ਐ ਦੇਖਣ ਨੂੰ
ਨੂੰ ਕੇ ਲੱਗਦੇ ਟਮਾਟਰ ਵਰਗੀ ਲਿਆ ਕੇ ਦੇਵਾਂ ਤੈਨੂੰ।
ਟਮਾਟਰ ਵਰਗੀ ਜਿਵੇਂ ਤੂੰ ਚੱਕ ਲਿਆ। ਮੈਨੂੰ ਤਾਂ ਸਾਨੂੰ ਮਾਮਾ ਪੁੱਤਾਂ ਨੂੰ ਤਾਂ ਤੂੰ ਕਿਸੇ ਆਪ ਤਾਂ ਬੇਸ਼ਰਮ ਹੈਗਾ ਗਾ।
ਹਾਂ,
ਸਾਨੂੰ ਤਾਂ ਪਿੰਡ ਚ ਨਿਕਲਣ ਜੋਗਰਾ ਨਹੀਂ ਛੱਡਿਆ।
ਇੱਕ ਨਾ ਤੂੰ ਵਾਰ-ਵਾਰ ਹਾਂ ਇਹ ਨਾ ਕਿਹਾ ਕਰ, ਚੱਕ ਲਿਆ ਚੱਕ ਲਿਆ, ਵਿਆਹ ਕੇ ਲੈ ਕੇ ਆਇਆ, ਚੱਕ ਕੇ ਨਹੀਂ ਲਿਆਇਆ।
ਉਹ ਯਾਰ ਤੁਹਾਨੂੰ ਕੌਣ ਕਹਿੰਦਾ ਕੰਜਰ, ਤੁਸੀਂ ਮੇਰੇ ਮੂੰਹ ਤੇ ਕਹਾ
ਇਹਨੂੰ ਐ ਵਿਆਹ ਕੇ ਨਹੀਂ ਲਿਆਉਂਦੇ ਹੁੰਦੇ। ਮੇਰੇ ਮੂੰਹ ਤੇ ਕਹਾ ਨਾਲੇ ਹੋਰ ਤੂੰ।
ਮਾਲੇ ਦੇ ਵੱਡਾ ਨਾ ਲੱਤਾਂ।
ਇੱਕ ਸੱਚ ਮੇਰੀ ਗੱਲ ਸੁਣੋ, ਇੱਕ ਐਂ ਵੀ ਕਹਿ ਰਿਹਾ ਸੀ, ਕਹਿੰਦਾ ਲੋਕ ਤਾਂ ਐਂ ਕਹਿੰਦੇ ਆ ਕਿ ਵੀ ਮੁੰਡੇ ਨੂੰ ਵਿਆਹ ਕੇ ਲਿਆਂਦਾਗਾ ਘਰੇ, ਮੈਨੂੰ ਸ਼ਰਮ ਆਉਂਦੀ ਆ।
ਹਾਂ,
ਹਾਂ,
ਕਹਿੰਦਾ ਲੋਕ ਐਂ ਕਹਿੰਦੇ ਮੈਨੂੰ, ਪੁੱਛੋ ਇਹਨੂੰ ਕੌਣ ਕਹਿੰਦਾ ਗਾ।
ਕਿਉਂ ਮੈਨੂੰ ਬੰਦਾ ਤਾਂ ਦੱਸ ਕਿਹੜਾ ਕਹਿੰਦਾ?
ਕਹਿੰਦੀ ਆਏ ਆ ਪਿੰਡ ਚ ਤੇ ਤੂੰ ਫਿਰ ਕੀ ਕਰ ਦੇਂਗਾ? ਸਾਰਾ ਪਿੰਡ ਹੀ ਕਹਿੰਦਾਗਾ ਛੱਡ ਦੇਗਾ ਮੂੰਹ ਸਾਰੇ ਦੇ ਲੱਤਾਂ ਵੜ ਦੇਂਗਾ ਨਾਲੇ ਹੋਰ।
ਮਾਲੇ ਦੇ ਲੱਤਾਂ ਵੜ ਦੂੰਗਾ ਮੇਰੇ ਮੂੰਹ ਤੇ ਕਵੇ। ਕਿਹੜਾ ਕਹਿੰਦਾ?
ਆਪ ਨਾ ਤੂੰ ਕੰਟਰੋਲ ਕਰੀ, ਲੋਕਾਂ ਦੀਆਂ ਲੱਤਾਂ ਵੜਦੀ।
ਮੈਨੂੰ ਕੋਈ ਕਹਿੰਦਾ ਹੀ ਨਹੀਂ, ਮੈਂ ਬਾਹਰ ਨਹੀਂ ਜਾਂਦਾ ਹੁਣ।
ਬਸ ਤੁਸੀਂ ਛੱਡੋ ਲੋਕਾਂ ਦੀਆਂ ਗੱਲਾਂ, ਜਿਹੜੇ ਗੱਲ ਕਰਨਾ ਉਹ ਕਰੋ, ਉਹਨੂੰ ਕਹੋ ਕਮਰਾ ਵਿਹਲਾ ਕਰੇ, ਮੈਂ ਤਾਂ ਇੱਥੇ ਰਹਿਣਾਗਾ ਆਹ ਕਮਰੇ 'ਚ।
ਕਮਰਾ ਵਿਹਲਾ ਨਾਲੇ ਕਤੇ।
ਆਪਦਾ ਚੱਕ ਲੈ ਜਿਹੜਾ
ਫਿਰ
ਹੁਣ ਨਾ ਹੁਣ ਇਹ ਕਮਰਾ ਵਿਹਲਾ ਕਰਾਉਂਦੀ ਆ, ਸਵੇਰ ਨੂੰ ਜਾਇਦਾਦ ਚੋਂ ਅੱਧ ਭਾਲੂਗੀ।
ਕੋਈ ਹੈਗਾ ਉੱਧਰ ਜਾ।
ਕਿਉਂ
ਤਾਂ ਭਾਲੂੰਗੀ ਕਿਉਂ, ਕੀ ਗੱਲ,
ਕਿਉਂ? ਦੇਖ ਲਾ ਤੇਰੇ
ਉਹਦਾ ਹੁਣ ਦੇਣੀ ਪਊ
ਹੱਕ ਆ ਮੇਰਾ,
ਸਾਹਮਣੇ।
ਜਾਇਦਾਦ ਤਾਂ ਥੋੜੀ ਘਣੀ ਆਏ ਹੁਣ ਕਿਵੇਂ
ਹੱਕ ਆ ਮੇਰਾ ਤਾਂ।
ਐਂ ਕਿਵੇਂ ਦੇਂਗਾ ਤੂੰ?
ਤੇ ਹੋਰ ਹੁਣ ਤੈਨੂੰ ਅੱਡ ਲੈ ਕੇ ਦੇ ਦੂੰ, ਹੋਰ ਨਹੀਂ ਲੈਤਾ ਜਾਊ ਮੈਥੋਂ 10 ਕਿੱਲੇ।
ਤੂੰ ਦੇਈ ਇਹਨੂੰ ਹੋਰ ਪਰ ਦੇਖ ਲਾ ਫਿਰ, ਸਣੇ ਤੈਨੂੰ ਟਪਾ ਦੂੰ ਮੈਂ।
ਮੈਂ 10 ਕਿੱਲੇ ਹੋਰ ਨਹੀਂ ਲੈਤੇ ਜਾਣਗੇ,
ਯਾਰ
ਮਾੜੀ ਜਿਹੀ ਨਾ ਜ਼ਬਾਨ
ਲੈ
ਟਪੇ ਤੂੰ।
ਲਗਾਮ ਦਿਆ ਕਰ।
ਸਣੇ ਪਾ ਦੂੰਗਾ। ਲੈ ਗੱਲਾਂ ਕਰਦਾ ਦੇਖੋ ਵੱਡੀਆਂ।
ਉਹ ਬਹਿ ਜਾ ਯਾਰ ਤੂੰ।
ਨਾਲੇ ਇਹਨੂੰ ਕਮਰੇ ਚੋਂ ਨਾ ਹਟਾਈ, ਮੈਂ ਤੈਨੂੰ ਦੱਸਾਂ।
ਮੈਂ ਤਾਂ ਯਾਰ ਵੜਨ ਨਹੀਂ ਦਿੰਦਾ, ਤੂੰ ਬਹਿ ਬੈੱਡ ਤੇ ਬਹਿ ਕੇ ਦਿਖਾ।
ਤੂੰ ਆਪਦਾ ਕੂਲਰ ਲਾ ਤੇ ਪਾ।
ਲੱਤਾਂ 80,000 ਮੇਰਾ ਲੱਗਿਆ ਕਮਰਾ ਤਿਆਰ ਕਰਾਉਣ ਚ, ਕਹਿੰਦਾ ਕੂਲਰ ਲਾ ਲਾ।
ਤੇ ਕੀ ਇਹ ਘਰੋਂ ਲੱਗਿਆ?
ਕਿਹਦੇ ਘਰੋਂ ਲੱਗਿਆ ਨਾਲੇ ਹੋਰ, ਫਿਰ ਮੇਰੀ ਆ ਸਾਰਾ ਕੁਝ ਇਹ।
ਤੇ ਮੈਂ ਮੇਰੇ ਪੈਸੇ ਨਹੀਂ ਨਾ ਪਾਲਿਆ ਕੀ ਨੇ ਤੈਨੂੰ ਪਹਿਲਾਂ?
ਤੂੰ ਤਾਂ ਬਸ ਸਾਰਾ ਕੁਝ ਖੋਰਦਾ ਸੀਗਾ। ਪਾਲਿਆ ਨਾਲੇ ਹੋਰ, ਮਾਂ ਨੇ ਪਾਲਿਆਗਾ ਮੈਨੂੰ, ਤੇਰੇ
ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣਿਓ।
ਮਾਂ ਨੇ ਕਿਉਂ ਪਾਲਿਆ?
ਲੱਛਣਾਂ ਦਾ ਪਤਾ ਹੈਗਾ, ਪਿੰਡ ਚੋਂ ਪੁੱਛ ਲਓ ਵੀ ਕਿਹੋ ਜਿਹਾਗਾ ਤੂੰ।
ਹਾਂ,
ਨਹੀਂ 80,000 ਤਾਂ ਇਹ ਕਹਿ ਰਿਹਾ, 80,000 ਇਹ ਕਿਹੜਾ ਕੋਈ ਕੰਮ ਕਰਦਾ ਘਰੇ? ਤਾਂ ਪਹਿਲਾਂ ਤੁਹਾਡੀ ਕਮਾਈ ਦਾ ਹੀ ਲੱਗਿਆ ਫਿਰ।
ਦੇਖ ਦੇਖ,
ਤੇ ਫਿਰ ਉਹੀ ਤਾਂ ਗੱਲ ਕਰਦਾ,
ਫਿਰ
ਅੱਗ 'ਚ ਪਾ ਦੇ ਘਿਓ ਤੂੰ।
ਦੇਖਿਓ ਹਜੇ ਹਾਂ ਇਹ ਬੋਲ ਰਿਹਾਗਾ ਮੈਨੂੰ।
ਗੱਲਾਂ ਦੇ ਕਰਦਾ ਆਈ ਨਹੀਂ ਕਹਿੰਦਾ ਵੀ ਬਾਬਾ ਠੀਕ ਹੈ ਵੀ
ਆਪਦੇ ਪੁੱਤ ਪਿੱਛੇ ਨਾ ਲੱਗੀ, ਤੀਵੀਂ ਪਿੱਛੇ ਲੱਗ ਜਾ।
ਤੀਵੀਂ ਪਿੱਛੇ ਲੱਗ ਗਿਆ ਕਿ
ਮੈਂ ਤਾਂ 20 ਸਾਲਾਂ ਦਾ ਤੇਰੇ ਕੋਲੇ ਰਹਿਣਾ ਆ ਹੀ ਆ, 4-5 ਦਿਨਾਂ ਦੀ ਇਹਦਾ ਬਣ ਕੇ ਬਹਿ ਗਿਆ ਤੂੰ।
ਦੇਖ ਗੱਲਾਂ ਕਰਦਾ ਹੋਵੇ ਮੈਨੂੰ ਐ ਗੱਲਾਂ ਹੀ ਆ।
ਵਿਆਹ ਕੇ ਲੈ ਕੇ ਆਇਆ, ਬਣ ਕੇ ਹੀ ਬੈਠੂਗਾ ਮੇਰਾ।
ਹੋਰ ਮੇਰਾ ਕੌਣ ਆ ਸਕਾ ਇੱਥੇ?
ਕਈਆਂ ਹੀ ਲੱਗਦੀਆਂ
ਇਹੀ ਹੈ ਇੱਕ।
ਐਂ ਲੱਗਦਾ ਹੁਣ ਤੂੰ ਐਂ ਲੱਗਦਾ ਵੀ ਮੇਰਾ ਪਿਓ ਹੈ ਹੀ ਨਹੀਂ ਸੀਗਾ ਕਿਤੇ ਤੂੰ।
ਵੀ ਮੇਰੀ ਕਮਾਈ ਆ, ਤਾਂ ਇਹਦਾ ਨਹੀਂ ਕਮਾਈ ਕਰੀ ਪਹਿਲਾਂ ਨਾ ਹੁਣ ਕਰਦਾ। ਤੂੰ ਤਾਂ ਮੌਜ ਨਾਲ ਅੰਦਰ ਪਿਆ ਰਹਿਣਾ। ਹੁਣ ਵੀ ਮੈਂ ਕਮਾਈ ਕਰਦਾ, ਪਹਿਲਾਂ ਵੀ ਮੈਂ ਕਮਾਈ ਕਰੀ ਆ।
ਓਏ ਆ ਇਹਨੂੰ ਆ ਸਿਆਪੇ ਨੂੰ ਲਿਆਉਣ ਦੀ ਕੀ ਲੋੜ ਸੀ ਤੈਨੂੰ?
ਉਹ ਫਿਰ ਹੁਣ ਉਹ ਜੰਮਾ ਬੁੜੀ ਏਰੀਆ ਕੰਮ ਦਾ ਤਾਂ ਹੁੰਦਾ ਨਹੀਂ,
ਉਹ ਫਿਰ ਮੈਂ ਵਿਆਹ ਕਰਾ ਲੈਂਦਾ, ਤੇਰੀ ਨੂੰਹ ਆ ਜਾਂਦੀ।
ਤੇਰਾ ਵੀ ਕਰ ਦਾਂਗੇ। ਉਹਦਾ ਤੂੰ ਜਵਾਬ ਦੇ ਗਿਆ, ਕਹਿੰਦਾ ਮੈਂ ਤਾਂ ਕਰਾਉਂਦਾ ਨੀ।
ਐਂ ਕਹਿ ਵੀ ਉਹ ਬੁੜੀ ਨਹੀਂ ਕੋਈ, ਐਂ ਕਹਿ ਤੂੰ ਕਿਉਂ ਬਹਾਨਾ ਲਾਉਣਾ?
ਤੈਨੂੰ ਕਿੰਨੇ ਵਾਰੀ ਪੁੱਛਿਆ ਮੈਂ ਕਿਹਾ,
ਮੇਰੀ ਗੱਲ ਸੁਣ ਹੁਣ, ਮੇਰੀ ਗੱਲ ਸੁਣ।
ਹਾਂ
ਐਂ ਕਿਉਂ ਕਹਿਣਾ ਵੀ ਉਹ ਬੁੜੀ ਬੁੜੀ? ਐਂ ਲੱਗਦਾ ਵੀ ਤੇਰੇ ਅੱਗ ਲੱਗ ਰਹੀ ਸੀ ਅੰਦਰ ਵੀ ਲਿਆਵਾਂ ਕੋਈ।
ਕਿਉਂ ਨਾ ਤੈਨੂੰ ਮੈਂ ਕਿੰਨੇ ਵਾਰੀ ਪੁੱਛਿਆ ਮੈਂ ਤੇਰਾ ਵਿਆਹ ਕਰਾਈਏ ਰਿਸ਼ਤਾ, ਮੈਂ ਤਾਂ ਕਰਾਉਂਦਾ ਨਹੀਂ, ਆਪੇ ਕੋਈ ਭਾਲੂਗਾ।
ਮੈਂ ਵਿਆਹ ਹੁਣ ਕਰਾਉਂਦੀ ਸੀਗਾ। ਉਹ ਫਿਰ ਇੱਕੋ ਲੱਗ ਤੋਂ ਨਹੀਂ ਹੁਣ
ਮੈਂ ਤਾਂ ਭਾਲੂਗਾ, ਫਿਰ ਭਾਲੀ ਤਾਂ ਕੋਈ ਹੈ ਹੀ ਨਹੀਂ, ਅਜੇ ਵੀ ਨਹੀਂ ਭਾਲੀ।
ਬਸ ਤੂੰ ਲੈ ਆਇਆ, ਬਹਾਨਾ ਚਾਹੀਦਾ ਸੀ ਤੈਨੂੰ।
ਲਿਆ ਬਸ ਇਹ ਕਮਰੇ ਚੋਂ ਨਾ ਹਟਾਈ ਇਹਨੂੰ।
ਜ਼ਿੰਦਗੀ ਬਰਬਾਦ ਕਰਕੇ ਰੱਖ ਤੂੰ। ਫਿਰ ਇਹ ਨਾਲ ਸਣੇ ਤੇਰੀਆਂ ਲੱਤਾਂ ਤੋੜੂ ਮੈਂ ਨਾ।
ਦੱਸ ਕੇ ਯਾਰ ਤੈਨੂੰ
ਤੂੰ
ਕੋਈ ਲੱਤਾਂ ਤੂੰ ਤੋੜਦੀ ਚੰਗਾ,
ਕੋਈ ਨਹੀਂ, ਕੋਈ ਨਹੀਂ,
ਵੜ ਕੇ ਦਿਖਾਈ ਨਾਲ।
ਫਿਰ
ਨਿਕਲ ਜਾ, ਨਿਕਲ
ਕਿਹੜਾ ਕਮਰੇ ਚੋਂ
ਬੈਠਾ ਨਹੀਂ ਕਮਰੇ 'ਚ।
ਜਾ, ਡਾਂਗ ਲਿਆ ਕਰ
ਕੱਢਤਾ।
ਤੂੰ ਆ ਕਰ ਇੱਥੇ ਹੀ ਬੈਠ, ਹੋਣੀ ਹਟਾਉਣ ਦੇ।
ਤੇਰੇ ਮੋੜਾ। ਉਹ ਬਾਦਾ ਵਾਜੂ ਬੁੜਿਆ, ਤੂੰ ਆ ਜਾ, ਮੇਰਾ ਪੰਡ ਬਣ।
ਬਾਜਾਂ ਨੇ ਯਾਰ, ਬਾਜੂ ਆ ਤਾਂ ਆਪਾਂ ਤਾਂ ਲੜੀ ਪੈਣਾ।
ਚਲੋ ਕੋਈ ਨਹੀਂ, ਫੇਰ ਕਰਦੇ ਆਂ ਗੱਲ ਇਹਦੇ ਨਾਲ, ਰਹਿਣ ਦੋ, ਕਿਉਂ ਤੁਸੀਂ ਦਿਮਾਗ ਖਰਾਬ ਕਰੇ।
ਕੋਈ ਨੀ, ਤੁਹਾਨੂੰ ਦੋਨਾਂ ਨੂੰ ਮੈਂ ਮਾਰ ਕੇ ਦੱਬ ਦੂੰਗਾ, ਕੀ ਲੈਣਾ।
ਆ ਦੇਖੋ, ਹਜੇ ਧਮਕੀਆਂ ਦਿੰਦਾ ਹੈਗਾ।
ਦੇਖੇ ਤੂੰ ਤਾਂ ਕਿਤੇ ਮੈਨੂੰ ਲੱਗਦਾ ਬੰਦੇ ਮਾਰ ਕੇ ਰੋਟੀ ਕਰਨਾ।
ਕੋਈ ਨਾ, ਜੇ ਨਹੀਂ ਖਾਧੀ ਮਾਰ ਹੁਣ ਮਰਵਾਓਗੇ ਤੁਸੀਂ। ਮੈਂ ਦੇ ਖਾਮਾਂ ਨੇ ਲਹੂ ਪੀ ਲਿਆ ਸਾਰੇ ਢਾਂਡਿਆਂ ਨੂੰ। ਇੱਕ ਬੁੜਾ ਹੋ ਗਿਆ, ਇੱਕ ਆ ਬੁੜੀ ਜੀ। ਐਂ ਉਹ ਕਹਿੰਦਾ ਤੂੰ ਤਾਂ ਲਿਆਉਂਦਾ ਨੀ ਸੀ, ਉਹ ਬੁੜੀ ਹੋ ਗਈ। ਐ ਨਹੀਂ ਕਹਿੰਦਾ ਵੀ ਮੇਰੇ ਅੱਗ ਲੱਗ ਰਹੀ ਸੀ, ਮੇਰੇ ਅੰਦਰ ਚੁੱਲ ਮੱਚਦੀ ਸੀਗੀ ਵੀ ਲਿਆਵਾਂ ਕੋਈ ਤੀਵੀਂ। ਪਹਿਲਾਂ ਮੈਨੂੰ ਪਤਾ ਹੀ ਆ ਤੂੰ ਕੀ ਕੀ ਲੱਛਣ ਕਰਦਾ ਰਿਹਾ ਗਾ। ਐ ਨਹੀਂ ਤੈਨੂੰ ਮੂੰਹ ਲਾਉਂਦੇ ਸੀ ਅਸੀਂ, ਹੁਣ ਤੂੰ ਸ਼ਰੇਆਮ ਹੀ ਘਰੇ ਗੰਦ ਪਾਉਣ ਲੱਗ ਗਿਆ। ਭੈਣ ਦੇਖਾਂ 2 ਮਿੰਟ ਸੌਣ ਵੀ ਨਹੀਂ ਦਿੰਦੇ ਯਾਰ, ਹੁਣ ਅੱਖ ਲੱਗਦੀ ਸੀ ਜਹਿਣਾ।
ਉਰੇ ਆ ਵੇ ਚੌਰਿਆ, ਕਿੱਧਰ ਜਾਣਾ ਬਾਹਰ ਨੂੰ?
ਕਿਆ ਕੀ ਗੱਲ ਆ?
ਨਾ ਮੁੰਡੇ ਨੂੰ ਕੀ ਕਹਿੰਦਾ ਸੀਗਾ?
ਕਿਆ ਮੁੰਡਾ ਉਹਦੇ ਨਾਲ ਲੜੀ ਜਾਂਦਾਗਾ?
ਕਿਉਂ ਉਹਦੇ ਨਾਲ ਕੀ ਲੜਦਾਗਾ?
ਕਿਆ
ਤੂੰ ਉਹਨੂੰ ਬੈਠਣ ਨਹੀਂ ਦਿੰਦਾ ਕਿ ਏਸੀ ਵਾਲੇ ਕਮਰੇ 'ਚ ਤੂੰ ਬੈਠ ਨਾ, ਤੈਨੂੰ ਸੰਗ ਨਹੀਂ ਆਉਂਦੀ ਹੈਗੀ। ਤੂੰ ਤੀਵੀਂ ਦੇ ਮਗਰ ਲੱਗ ਰਿਹਾ, ਦੋ ਤੀਵੀਂ, ਦੋ ਪੈਸਿਆਂ ਦੀ ਤੀਵੀਂ ਆ ਗਈ ਉਹ।
ਵਿਆਹ ਕੇ ਲਿਆਂਦੀ ਆ, ਉਹ ਕਿਉਂ ਲਿਆਂਦੀ ਆ?
ਭੁੱਖਾ ਬਣਿਆ, ਵਿਆਹ ਕੇ ਲਿਆਤੀ ਆ। ਕਿਹੜੇ ਸਿਹਰੇ ਨਾਲ ਵਿਆਹ ਕੇ ਲਿਆਤੀ ਆ ਉਹ?
ਤੇ ਉਦੋਂ ਤਾਂ ਸਿਆਣਦੇ ਨਹੀਂ ਸੀ, ਤੁਹਾਨੂੰ ਪਤਾ ਦਵਾਤਾ ਨਾ ਹੁਣ।
ਹਾਂ, ਕਿਉਂ ਸਿਆਣ ਦੇ ਕੇ ਉਹਨੂੰ ਸੀ ਤੈਨੂੰ ਰੋਟੀ ਦਾ ਥਾਲ ਲਾ ਕੇ ਦਿੰਦੇ ਸੀਗੇ, ਝੁਲਸਦਾ ਸੀ ਨਾ ਪਾਪਾ ਸੀ ਪਾਪਾ ਸੀ ਝੁਲਸ ਕੇ ਜਾਂਦਾ ਸੀਗਾ।
ਹਾਂ ਕੋਈ ਨਹੀਂ ਪੁੱਛਦਾ ਸੀਗਾ, ਕਿਤੇ ਪਿਆ ਰਹਿੰਦਾ ਪਿਆ ਸੀਗਾ। ਮੈਂ ਕਿੱਥੇ ਪਿਆ ਰਹਿੰਦਾ, ਜੇ ਉੱਥੇ ਡਿੱਗਿਆ ਪਿਆ ਰਹਿੰਦਾ, ਉੱਥੇ ਪਿਆ ਰਹਿੰਦਾ, ਉੱਥੇ ਪਿਆ ਰਹਿੰਦਾ, ਉੱਥੇ ਪਿਆ ਰਹਿੰਦਾ।
ਫਿਰ ਘੱਟ ਮੂਤ ਪੀ ਲਿਆ ਕਰ, ਅਸੀਂ ਤੈਨੂੰ
ਜੇ ਨਾ ਪੀਂਦਾ ਤਾਂ ਵੀ ਨਹੀਂ ਪੁੱਛਦਾ ਸੀ।
ਅੱਛਾ, ਅਸੀਂ ਮੁੰਡਾ ਵਿਆਹੁਣਾਗਾ, ਦੁਨੀਆ 'ਚ ਬਾਹਰ ਤੁਰਨ ਫਿਰਨ ਜੋਗਰਾ ਛੱਡ ਦੇ, ਅਗਲਾ ਕੀ ਕਹੂਗਾ?
ਹਾਂ ਮੁੰਡੇ ਨੂੰ ਵਿਆਹਾਂਗੇ।
ਹਾਂ, ਵਿਆਹਵੇਗਾ। ਉਹ ਦੋ ਆਨੇ ਦੀ ਤੀਵੀਂ ਆ ਗਈ, ਜਿਹੜੀ ਤੀਵੀਂ ਮਗਰ ਮਗਰ ਲਾ ਰੱਖਿਆ ਹੈਗਾ।
ਫਿਰ ਉਹ ਕੀ ਕਹਿੰਦੀ ਆ? ਫਿਰ ਉਹ ਕੀ ਕਹਿੰਦੀ ਆ?
ਕਹੇ ਫਿਰ ਉਹਨੂੰ ਬਾਹਰ ਵਗ ਜਾ, ਕੌਣ ਕਰੂ ਮੇਰੇ ਪੁੱਤ ਨੂੰ ਸਾਕ?
ਤੇਰਾ ਪੁੱਤ ਕੱਲੀ ਦਾ ਹੋ ਗਿਆ ਤੇ ਮੇਰਾ ਪੁੱਤੀ ਨੇ।
ਤੇ ਹੋਰ ਹੁਣ ਤੂੰ ਦੇਖ ਲਾ, ਮੈਂ ਤਾਂ ਆਪਦੇ ਪੇਕਿਆਂ ਨੂੰ ਸੱਦ ਕੇ ਨਾ ਤੇਰੀ ਦਾੜੀ ਪਹਿਲਾਂ ਵਾਂਗੂ ਪਟਵਾਉਂਗੀ।
ਦਾੜੀ ਕਾਹਦੀ ਗੁਣ ਬਈ?
ਤੇ ਹੋਰ ਹੁਣ ਉਹ ਆਖਣਗੇ ਫਿਰ।
ਬਾਹਣ ਉਹਨੂੰ ਦੇਊਂਗਾ, ਸਾਰਾ ਕੁਝ ਉਹਨੂੰ ਮਿਲੂਗਾ ਹਿੱਸਾ।
ਕਿਹਨੂੰ ਦੇਵੇਂਗਾ?
ਉਹਨੂੰ ਲੈ ਹੋਰ ਲੈ ਕੇ ਦੇ ਦੂੰਗਾ ਮੈਂ।
ਅੱਛਾ, ਹੋਰ ਹੋਰ ਕਾਹਦੀ ਲੈ ਕੇ ਦੇਵੇਂਗਾ ਜੋ ਸਾਰਾ ਦਿਨ ਮੂਤ ਪੀ ਜਾਨਾਗਾ?
ਕਿਉਂ ਮੇਰੇ ਕੋਲ ਤੋੜਾ
ਹੋਏਗਾ ਤੋੜ ਹੀ ਆ। ਤੂੰ ਸਿੱਧੀ ਲੀਹ ਤੇ ਆ ਜਾ।
ਸਿੱਧੀ ਲਈ ਤੀ ਆ, ਹੋਰ ਹੁਣ ਮੈਂ ਕੁੜੀ ਤੇ
ਉਹਨੂੰ ਭੇਜ ਦੇ, ਬਾਹਰ ਕੱਢ ਦੇ, ਇਹਦੇ ਵਗ ਜਾ।
ਐਵੇਂ ਹੀ ਕੱਢਦੇ ਮੈਂ।
ਜਾ ਭੱਜ ਜਾ, ਕਹਦੇ ਵਗ ਜਾ। ਅਸੀਂ ਨੀ ਰੋਟੀ ਰੂਟੀ ਦਿੰਦੇ, ਅਸੀਂ ਘਰੇ ਨੀ ਬਣਨ ਦਿੰਦੇ, ਦੇਖ ਲੈ ਫਿਰ।
ਮੈਂ ਬਿਆ ਕੇ ਲਿਆਂਦੀ ਆ, ਮੈਂ ਨਹੀਂ ਬਾਹਰ ਬੂਰ ਕੱਢ।
ਲਿਆ ਕੇ ਵਿਆਹ ਕੇ ਲਿਆਤੀ ਆ ਇਹ, ਦੇਖ ਲੈ।
ਨਾਲੇ ਹੁਣ ਲੱਗ ਗਿਆ ਨਾ ਪਤਾ।
ਮੈਂ ਤਾਂ ਖਾਖਾ ਪਾੜ ਦੂੰ ਨਾ ਤੇਰੀਆਂ ਨਾਲ ਉਹਦੀਆਂ, ਦੇਖ ਲਾ।
ਪਾੜ ਲਈ, ਚੱਲ ਦੇਖ ਲਈ ਕੋਈ।
ਹਾਂ, ਘਰੋਂ ਕਢਵਾ ਦੂੰ, ਦੇਖੀ ਸਹੀ। ਅਸੀਂ ਤਾਂ ਦਾੜੀ ਫੜ ਲਾਂਗੇ, ਨਾਲੇ ਉਹਦੀ ਗੁੱਤਨੀ ਪੱਟਾਂਗੇ।
ਖਾਖਾਂ ਪਾੜ ਕੇ ਦੇਖ ਲਈ।
ਹਾਂ, ਦੇਖੀ ਤਾਂ ਸਹੀ। ਆਉਂਦੀ ਆ ਭੱਜੀ, ਨਾਲੇ ਉਹ ਪੈਸੇ ਦੋ ਪੈਸਿਆਂ ਦੀ ਤੀਵੀਂ ਨਹੀਂ ਹੈਗੀ। ਮੇਰੇ ਪੁੱਤ ਨੂੰ ਅੰਦਰ ਨਹੀਂ ਵੜਨ ਦਿੰਦੀ ਅਕੇਲਾ। ਵਗ ਜਾ, ਕਹਿੰਦੀ ਮੇਰੀ ਇਹ ਕਮਰਾ। ਤੂੰ ਕਿੱਥੋਂ ਲਈ ਸੀ ਕਮਰਾ? ਪਾਉਂਦੇ ਤਾਂ ਅਸੀਂ ਥੱਕ ਗਏ।
ਨਹੀਂ ਆ ਆਉਂਦਾ ਗਾ। ਹੋਰ ਕਿਵੇਂ ਬਈ?
ਉਹ ਕਿਵੇਂ ਆ?
ਠੀਕ ਪਾਲੀਆਂ ਤੂੰ?
ਹਾਂ।
ਵਿਆਹ ਕਰਵਾ ਲਿਆ ਹੈ?
ਹੋਰ।
ਤੇ ਮੈਨੂੰ ਐਂ ਦੱਸ ਯਾਰ, ਜਿਹਦਾ ਵਿਆਹ ਕਰਾਇਆ ਤੂੰ ਕਿੱਥੋਂ ਲਿਆਤੀ ਆ ਉਹ?
ਉਹਦਾ ਬਾਹਲੀ ਦੂਰੋਂ ਲਿਆਂਦੀ ਆ।
ਬਾਹਲੀ ਦੂਰੋਂ ਕਿੱਥੋਂ?
ਹੁਣ ਪਿੰਡ ਮੈਂ ਵੀ ਨਹੀਂ ਜਾਣਦਾ।
ਫਿਰ ਤੂੰ ਲਿਆਤੀ ਕਿਵੇਂ ਹੈਗੀ? ਤੂੰ ਮੈਨੂੰ ਐਂ ਤਾਂ ਦੱਸ ਦੇ ਯਾਰ।
ਉਹ ਸਾਡਾ ਤੁਰੇ ਫਿਰਦਿਆਂ ਦਾ ਉੱਧਰ ਕੋਈ ਆਪ ਹੀ ਦੀ ਕਰੰਟ ਹੋ ਗਿਆ।
ਤੈਨੂੰ ਉਹਦਾ ਪਤਾ ਨਹੀਂ ਹੈਗਾ ਕਿੱਥੋਂ ਆ, ਕਿਵੇਂ ਕੁਛ ਆ, ਕੀ ਘਰ ਬਾਰ ਆ?
ਘਰ ਬਾਹਰ ਤਾਂ ਮੈਂ ਪਤਾ ਨਹੀਂ ਕਿਹੜਾ ਪਿੰਡ ਜਾ ਦੱਸਿਆ ਸੀ ਉਹਨੇ।
ਮੈਂ ਵਿਆਹ ਕਰਵਾਇਆ ਤੇ ਕਰੀਬਾ ਭਰਾਇਆ ਤੇ ਕੋਰਟ ਮੈਰਿਜ ਕਰਾਈ ਆ?
ਕਰੇ ਬਾਬਰਾ ਆ।
ਉਹੀ ਕਾਗਜ਼ਾਂ ਦੇ ਸਾਈਨ ਕਰਾਇਆ ਹੈ।
ਹਾਂ।
ਮੈਂ ਤੈਨੂੰ ਇੱਕ ਗੱਲ ਦੱਸਦਾ ਬਈ, ਉਹ ਕੁੜੀ ਮੇਰੇ ਨਾਲ ਮੰਗੀ ਹੋਈ ਸੀਗੀ।
ਹੂੰ। ਅੱਛਾ।
ਹਾਂ, ਠੀਕ ਹੈ ਨਾ? ਮੈਨੂੰ ਝੂਠੇ ਉਹਨੇ ਲਾਰੇ ਲਾਏ ਹੈਗੇ ਵਿਆਹ ਦੇ, ਠੀਕ ਹੈ?
ਅੱਛਾ।
ਹੁਣ ਤੇਰੇ ਨਾਲ ਵਿਆਹ ਕਰਵਾ ਲਿਆ ਉਹਨੇ।
ਫਿਰ ਮੈਂ ਤਾਂ ਭਰਾਵਾ ਤੈਨੂੰ ਸਮਾ ਨਾ।
ਸਮਾ ਦੇ ਫਿਰ, ਮੈਂ ਤਾਂ ਆਪ ਕਹਿਣਾ ਗਾ। ਉਹਦਾ ਫਿਰ ਇਹੀ ਜੀ ਹੈ ਯਾਰ, ਮੈਨੂੰ ਲਾਰੇ ਲਾਏਗੀ, ਮੈਂ ਲਾਰੇ ਲਾਏਗੀ, ਮੇਰਾ ਵਿਆਹ ਕਰਨਾ ਸੀਗਾ।
ਜੇ ਹਾਂ ਇੱਕ ਸੀਗੇ ਫਿਰ ਮੈਂ ਸੱਚੀ ਗੱਲ ਦੱਸਤੀ ਫਿਰ ਤਾਂ ਮੈਂ ਪੁੱਛਦਾ ਉਹਨੂੰ ਵੀ ਤੂੰ ਉਹਨੂੰ ਲਾਰੇ ਲਾਈ ਗਈ ਤੇ ਵਿਆਹ ਮੇਰੇ ਨਾਲ ਕਰਾ।
ਪੁੱਛ ਉਹਨੂੰ। ਜੇ ਮੈਂ ਇਹ ਕਿਹਾ ਵੀ ਮੈਂ ਘਰੇ ਉਹਨਾਂ ਨੰਬਰ ਬਦਲ ਲਿਆ, ਮੈਂ ਤੁਹਾਡੇ ਘਰੇ ਆਉਂਦਾ ਸੀ, ਮੈਨੂੰ ਘਰ ਦਾ ਨਹੀਂ ਪਤਾ। ਫਿਰ ਮੈਂ ਘਰ ਬਾਰ ਤੇਰੇ ਬਾਰੇ ਸਾਰਾ ਕੁਝ ਪਤਾ ਕੀਤਾ। ਤੇ ਜੇ ਉਹਨੂੰ ਕਿਹਾ ਕਹਿੰਦੀ ਘਰੇ ਤਾਂ ਆਈ ਨਾ, ਕਹਿੰਦੀ ਲੈ ਆਹ ਕੀ ਗੱਲ ਹੋਈ ਯਾਰ।
ਫੋਨ ਨੰਬਰ ਹੈਗਾ ਸੀ ਤੇਰੇ ਕੋਲ ਉਹਦਾ?
ਪਹਿਲਾਂ ਵਾਲਾ ਸੀਗਾ, ਉਹਨੇ ਬੰਦ ਕਰਤਾ ਉਹ ਤਾਂ। ਯਾਰ ਮੇਰੇ ਫੋਟੋਆਂ ਪਈਆਂ ਨੇ ਗੀਆਂ ਯਾਰ, ਅਸੀਂ ਇਕੱਠਿਆਂ ਨੇ ਖਾਧਾ ਪੀਤਾ ਸੌ ਕੁਛ ਕੀਤਾਗਾ।
ਅੱਛਾ। ਅੱਛਾ।
ਹਾਂ।
ਕੋਈ ਨੀ, ਮੈਂ ਤਾਂ ਭਈ ਫਿਰ ਸਮਾ ਨਾ ਫਿਰ ਹੋਰ ਕੀ।
ਆ ਯਾਰ ਸਮਾ ਦੇ, ਮੈਨੂੰ ਗੱਲ ਜੀ ਕਰਾ ਦੇ।
ਗੱਲ ਆ ਜਾ, ਗੱਲ ਕਰਾ ਦੋ ਨਾ।
ਹੈਂ? ਹੋਰ ਐਂ ਤਾਂ ਕੰਮ ਨਹੀਂ ਚੱਲਦਾ ਯਾਰ, ਤੂੰ ਤਾਂ ਠੱਗੀ ਕਰ ਲੈਤੀ ਜੋ ਤੈਨੂੰ ਆਈ ਨਹੀਂ ਪਤਾ ਕਿੱਥੋਂ ਆਈ ਆ, ਕਿਵੇਂ ਆਈ ਆ। ਰੁਪਈਏ ਰੁਪਏ ਦਿੱਤੇ ਸੀਗੇ ਤੈਂ?
ਹੋਰ ਹੁਣ।
ਕਿਹਨੂੰ ਦਿੱਤੇ ਸੀਗੇ?
ਉਸੇ ਨੂੰ ਦਿੱਤੇ ਨਾ।
ਅੱਛਾ।
ਹੋਰ ਹੁਣ।
50-60 ਹਜ਼ਾਰ ਰੁਪਏ ਦਿੱਤਾ।
ਅੱਛਾ ਚੱਲ ਕੋਈ ਨਾ।
ਫੇਰ ਲਿਆਂਦੀ ਆ।
ਘਰ ਤਾਂ ਵਧੀਆ ਯਾਰ ਤੇਰਾ, ਘਰ ਤਾਂ ਬਾਹਲਾ ਵਧੀਆ ਤੇਰਾ।
ਹੈਂ? ਘਰ ਤਾਂ ਦੇਖ ਫਿਰ, ਕੋਠੀ ਪਾਈ ਆ।
ਹਾਂ ਕਿੱਥੇ ਆ?
ਸੋਨੀ।
ਹਾਂਜੀ।
ਹਾਂ ਬੈਠੀ ਹੈ, ਇੱਧਰ ਆ ਜਾ, ਬਹਿ ਜਾ।
ਤੁਸੀਂ?
ਹੈਂ?
ਹਾਂ ਕਿਵੇਂ ਆ?
ਵਧੀਆ ਜੀ। ਕੌਣ ਹੈ?
ਤੈਨੂੰ ਪਤਾ ਹੋ?
ਨਾ, ਮੈਂ ਤਾਂ ਜਾਣਦੀ ਨਹੀਂ।
ਜਾਣਦੀ ਨੀ? ਇਹ ਤਾਂ ਕਹਿੰਦਾ ਮੈਂ ਇਹ ਗੱਲਬਾਤ ਹੁੰਦੀ ਰਹੀ ਹੈ ਫੋਨਾਂ ਤੇ, ਮੇਰੇ ਨਾਲ ਮੰਗੀ ਹੋਈ ਸੀ।
ਐਵੇਂ ਮਰੀ ਜਾਂਦੀ ਆ ਕਿ ਤੁਹਾਨੂੰ ਭੜਕਾਉਣ ਦੇ ਮਾਰੇ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਹਾਂ, ਕਾਲਜ 'ਚ ਪੜ੍ਹਦੇ ਜ਼ਰੂਰ ਸੀਗੇ ਇਕੱਠੇ, ਉਦੋਂ ਤਾਂ ਜਾਣ ਪਛਾਣ ਹੈਗੀ ਸੀ, ਉਸ ਤੋਂ ਬਾਅਦ ਤਾਂ ਮੇਰੀ ਕੋਈ ਗੱਲਬਾਤ ਨਹੀਂ ਹੋਈ।
ਇਹ ਤਾਂ ਕਹਿੰਦਾ ਇਹਨੇ ਨੰਬਰ ਬਦਲਤਾ, ਕਹਿੰਦਾ ਹੁਣ ਆ ਕੇ ਕਹਿੰਦਾ ਮੇਰੀ ਗੱਲਬਾਤ ਹੁਣ ਤਾਂ ਹੀ ਹੁੰਦੀ ਰਹੀ ਹੈ।
ਤੁਹਾਨੂੰ ਪਤਾ ਤਾਂ ਹੈਗਾ ਗਾ, ਨੰਬਰ ਤਾਂ ਮੇਰੇ ਕੋਲੇ ਉਹੀ ਚੱਲੀ ਜਾਂਦਾ ਗਾ।
ਮੈਨੂੰ ਹੁਣ ਪਹਿਲਾਂ ਵਾਲੇ ਨੰਬਰ ਦਾ ਕੀ ਪਤਾ ਕਿ ਪਹਿਲਾਂ ਆਪਣੀ ਗੱਲਬਾਤ ਤੇ ਮੰਗ ਹੋਈ ਆ।
ਉਹ ਤਾਂ ਫਿਰ ਹੁਣ ਚੱਲ ਹੁੰਦੇ ਹੀ ਹੈਗੇ ਨੰਬਰ ਤਾਂ, ਉਸ ਤੋਂ ਬਾਅਦ ਤਾਂ ਫਿਰ ਜਿਹੜੇ ਗੱਲ ਤੁਹਾਡੇ ਨਾਲ ਹੁੰਦੀ ਸੀ ਉਹ ਤਾਂ ਤੁਹਾਡੇ ਕੋਲ ਹੀ ਹੈਗਾ ਨੰਬਰ, ਤੁਹਾਨੂੰ ਪਤਾ ਤਾਂ ਹੈਗਾ ਗਾ। ਉਹੀ ਬਸ ਤੁਸੀਂ
ਤੇ ਇਹ ਤਾਂ ਕਹਿੰਦਾ ਮੇਰੇ ਨਾਲ ਮੰਗੀ ਸੀ, ਸਾਰੀ ਗੱਲਬਾਤ ਹੋ ਗਈ ਸਾਡੀ।
ਚੱਲ ਕੋਈ ਨਹੀਂ, ਫਿਰ ਤੁਸੀਂ ਉਹੀ ਭੜਕੀ ਜਾਂਦੇ ਹੋਗੇ, ਤੁਹਾਨੂੰ ਕੀ ਪਤਾ ਹੈਗਾ। ਤੁਸੀਂ ਤਾਂ ਉਹੀ ਗੱਲ ਹਰੇਕ ਦੇ ਮਗਰ ਲੱਗ ਜਾਂਦੇ ਹੋਗੇ। ਕੀ ਪਤਾ ਤੇਰੇ ਮੁੰਡੇ ਨੇ ਕੁਛ ਕਰਿਆ ਹੋਵੇ, ਇਹਨੂੰ ਕੋਈ ਚਾਲ ਹੋਵੇ ਇਹਨਾਂ ਦੀ, ਸਿਖਾ ਕੇ ਭੇਜਤਾ ਹੋਵੇ ਜਾ ਜਾ ਕੇ ਵੀ ਐਂ ਕਿ ਵੀ ਇਹਨਾਂ ਦੇ ਰਿਸ਼ਤੇ 'ਚ ਫਰਕ ਪਵੇ।
ਉਹ ਤਾਂ ਦੇਖੋ ਹੁਣ ਕੀ ਪਤਾ ਹੈਗਾ।
ਦੇਖੋ ਕਿ ਐਵੇਂ ਲੱਗਦਾਗਾ ਤੇਰੀ ਘਰ ਵਾਲੀ ਹੁਸ਼ਿਆਰ ਵਾਲੀ ਹੈਗੀ ਉਹ ਵੀ।
ਹੈ ਤਾਂ ਸ਼ਹਿਰ।
ਉਹ ਦੋਨੇ ਮਾਂ ਪੁੱਤ ਪੂਰੇ ਸ਼ਾਤਰ ਨੇਗੇ।
ਤੂੰ ਕਿਹੜਾ ਸ਼ਹਿਰ ਘੱਟ ਆਂਗੀ ਹੈਂ?
ਹਾਂ ਹਾਂ, ਮੈਂ ਤਾਂ ਮਾਂ ਬੁੱਧੀ ਦੋਨੇ ਉਹ ਤਾਈਓ ਤਾਂ ਫਿਰ ਮੈਨੂੰ ਸਿਆਣਦੇ ਨਹੀਂ ਸੀ।
ਓਹੋ, ਤੁਸੀਂ ਤਾਂ ਬੋਲੋ ਹੀ ਨਾ, ਸਾਡੀ ਬੋਲੀ 'ਚ ਤੁਹਾਨੂੰ ਬੋਲਣ ਦਾ ਲੋੜ ਹੀ ਨਹੀਂ।
ਅੱਛਾ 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 ਅੱਛਾ, ਮੈਨੂੰ ਹੁਣ ਤੂੰ ਜਾਣਦੀ ਨਹੀਂ।
ਚਲ ਆਪਾਂ ਪਹਿਲਾਂ ਬਚਪਨ 'ਚ ਜਾਣਦੇ ਸੀਗੇ ਇੱਕ ਦੂਸਰੇ ਨੂੰ, ਹੁਣ ਦੀ ਜਾਣ ਪਛਾਣ ਹੈਗੀ ਆਪਣੀ।
ਵਾਹ
ਹੁਣ ਤਾਂ ਮੇਰਾ ਵਿਆਹ ਹੋ ਗਿਆ, ਮੈਂ ਆਪਣੇ ਘਰ-ਬਾਰ ਦੀ ਹੈਗੀ।
ਕਿਆ ਬਾਤ ਹੈ।
ਵੈਸੇ ਆਇਆ ਜੇ ਮਿਲਣ, ਚੱਲ ਤਾਂ ਦੱਸ ਵੀ ਹਾਂ ਚੱਲ ਵੈਸੇ ਹੀ ਆ ਗਿਆ ਮੈਂ ਮਿਲਣ ਦੋਸਤ ਦੇ ਤੌਰ ਤੇ।
ਦੇਖ ਲੈ ਹੁਣ ਸਾਰਾ ਉਸ ਤੇਰੇ ਸਾਹਮਣੇ ਆ ਬਈ।
ਹੁਣ ਫਿਰ
ਤੋਰ ਦੇ ਫਿਰ, ਤੂੰ ਤਾਂ ਕਹਿੰਦਾ ਸੀ ਉਹ ਤੋਂ ਵੀ ਲੈ ਜੀ ਹੁਣ ਉੱਥੇ।
ਕਦੋਂ
ਕਿੱਥੇ ਤੋਰ ਦੇ?
ਉਹ ਬਾਹਰ ਦੀ ਗੱਲ ਹੋਰ ਹੁੰਦੀ ਹੈ, ਉੱਥੇ ਕਹਿੰਦਾ ਕਿ ਮੈਂ ਨਹੀਂ ਆ ਕਿ ਪਤਾ ਵੀ ਵਿਆਹ ਹੋ ਰਿਹਾ ਮੇਰਾ।
ਕੀ ਐਵੇਂ ਮਾਰੀ ਜਾਂਦਾ ਗਾ ਭਕਾਈ, ਤੂੰ ਇਹਦੇ ਮਗਰ ਲੱਗ ਗਿਆ, ਜਾਣ ਨਾ ਪਹਿਚਾਣ, ਮੈਂ ਤੇਰਾ ਮਹਿਮਾਨ, ਉਹੀ ਮਰੀ ਜਾਂਦਾ ਗਾ।
ਮੈਂ ਕਿਹਾ ਭਾਈ ਜੇ ਤੇਰੀ ਪਹਿਲਾਂ ਵਿਆਹ ਹੋਇਆ ਸੀ ਫਿਰ ਮੈਂ ਨਾ ਉਹ ਕਰਦਾ ਵੀ ਲੈ ਆ।
ਦੇਖ ਲੈ, ਉਹ ਤੈਨੂੰ ਭੜਕਾਉਂਦਾ ਗਾ, ਤੂੰ ਚੁੱਪ ਕਰ ਜਾ ਬਸ।
ਹੁਣ ਤਾਂ ਮੈਂ ਕਿਵੇਂ ਲਿਜਾਣ ਦਿਆਂ, ਹੁਣ ਤਾਂ ਮੇਰੇ ਘਰੇ ਬੈਠੀ ਆ।
ਐਵੇਂ ਮਰੀ ਜਾਂਦਾ ਗਾ। ਚੱਲ ਕੋਈ ਗੱਲ ਨਹੀਂ, ਇੱਕ ਮਿੰਟ ਮੈਂ ਪਾਣੀ ਲਿਆਉਣੀ ਹੈਗੀ।
ਹਾਂ ਚੱਲ ਪਾਣੀ ਤਾਂ ਨਹੀਂ ਤਾਂ ਪਿਆ ਦੇ, ਕੋਈ ਗੱਲ ਨਹੀਂ, ਫੇਰ ਵੀ ਦੋਸਤ ਹੈ ਤੇਰਾ।
ਗਲਤ ਗੱਲ ਆ ਯਾਰ ਤੁਹਾਡੀ, ਗਲਤ ਗੱਲ ਆ ਨਾ। ਤੂੰ ਤੇਰਾ ਵਿਆਹ ਹੋਇਆ ਹੋਇਆ ਪਹਿਲਾਂ ਯਾਰ, ਯਾਰ ਤੂੰ ਦੂਜੀ ਲਿਆ ਤੇ ਤੈਨੂੰ ਸ਼ੰਗ ਸ਼ਰਮ ਨਾ ਆਈ ਹੈਂ?
ਤੇ ਹੋਰ ਹੁਣ ਇਹ ਸਿਆਣਦੇ ਨਹੀਂ ਸੀ ਫਿਰ।
ਅੱਛਾ,
ਕਿਤੇ ਪਿਆ ਰਹਿੰਦਾ, ਪਿਆ ਰਹਿੰਦਾ, ਨਾ ਕੋਈ ਰੋਟੀ ਪੁੱਛਦਾ ਸੀ, ਨਾ ਕੋਈ ਚਾਹ ਪਾਣੀ ਪੁੱਛਦਾ ਸੀ।
ਇਹ ਦਿੰਦੀ ਆ ਫਿਰ ਤੈਨੂੰ ਰੋਟੀ?
ਇਹ ਤਾਂ ਉਹਨੂੰ ਦਿੰਦੀ ਹੈ ਰੋਟੀ ਪਾਣੀ।
ਅੱਛਾ
ਹੁਣ ਇਹਦਾ ਸਾਰਾ ਦਿਨ ਮੋਹ ਕਰਦੀ ਹੈ ਭੱਜ ਭੱਜ ਕੇ,
ਅੱਛਾ,
ਆ ਲਓ।
ਕਿਤੇ ਪਾਣੀ, ਕਿਤੇ ਚਾਹ, ਕਿਤੇ ਮਿੱਠਾ ਪਾਣੀ ਬਣਾ ਲਿਆ, ਕਿਤੇ ਕੁਛ।
ਫਿਰ ਖਾਸਾ ਮੋਹ ਕਰਦੀ ਹੈ। ਕਹਿੰਦਾ ਮੋਹ ਵਾਲਾ ਕਰਦੀ ਹੈ ਮੇਰਾ ਮੋਹ ਤਾਂ ਮਖਾਈ ਕਰਦੀ ਹੈ ਹਰੇਕ ਦਾ, ਇਹ ਤੈਨੂੰ ਬਾਅਦ ਚ ਹੀ ਪਤਾ ਲੱਗੂਗਾ।
ਤੇ ਮੋਹ ਤਾਂ ਹੁਣ ਕਰਨਾ ਹੀ ਹੈਗਾ ਮੇਰੇ ਘਰ ਵਾਲਾ ਗਾ ਜਦੋਂ ਚਾਹ ਬਣਾਵਾਂ
ਹਾਂ, ਕਹਿੰਦਾ ਮੋਹ ਕਰਦੀ ਹੈ, ਮੈਂ ਮੋਹ ਮੈਨੇ ਬਾਹਲਾ ਕਰਦੀ ਹੈ, ਤਾਂ ਕਿਤੇ ਮਿੱਠਾ ਪਾਣੀ ਬਣਾ ਲਿਆ, ਕਿਤੇ ਕੁਛ ਬਣਾ ਲਿਆ, ਕਿਤੇ ਕੁਛ।
ਤੇ ਫਿਰ ਮੋਹ ਤਾਂ ਕਰਨਾ ਹੀ ਆ। ਚੱਲ ਕੋਈ ਨਹੀਂ ਫਿਰ।
ਐਵੇਂ ਤਾਂ ਬਹਿ ਕੇ ਦਿੰਦੀ ਮੈਂ ਹੋਰ।
ਉਹ ਸਾਨੂੰ ਨਾ ਕਿੱਪੂ ਕਦੋਂ ਦਾ ਬੁਲਾਈ ਜਾਂਦਾ ਸੀਗਾ, ਉਹਨੇ ਮੈਂ ਚਾਹ ਬਣਾ ਲੈਣੀ, ਤੁਸੀਂ ਗੱਲ ਸੁਣ ਲਓ ਫਿਰ ਚਾਹ ਪੀ ਲਿਓ ਬਹਿ ਕੇ।
ਹਾਂ,
ਤੇ ਤੁਸੀਂ ਬਹਿ ਜਾਓ ਬਹਿ ਕੇ 2 ਮਿੰਟ ਚ, ਮੈਂ ਭਾਂਡੇ ਧਰਾਂ।
ਚੱਲ ਕੀ ਫੂਲ ਆਈ ਜਾਂਦਾ ਸੀ।
ਹਾਂਜੀ।
ਚੱਲ ਬਹਿ ਜਾ ਤੂੰ, ਕੋਈ ਨਹੀਂ ਫਿਰ।
ਹੱਦ ਹੋ ਗਈ ਇਹਨਾਂ ਦੀ ਯਾਰ, ਕਮਾਲ ਦੀ ਗੱਲ ਹੈਗੀ। ਮੈਨੂੰ ਤਾਂ ਸਮਝ ਨਹੀਂ ਆਉਂਦਾ ਇਹਨੂੰ, ਇਹੀ ਬੰਦਾ ਸੀ ਅਸੀਂ ਵਿਆਹ ਕਰਾਉਣ ਨੂੰ ਕਿਸੇ ਚੱਜ ਦੇ ਨਾਲ ਤਾਂ ਕਰਾ ਲਾਂਦੀ
ਹਾਂ, ਹੁਣ ਦੱਸ ਮੈਨੂੰ, ਤੈਨੂੰ ਕੀ ਲੋੜ ਪੈਂਦੀ ਸੀ ਇੱਥੇ ਆਉਣ ਦੀ?
ਨਾ। ਤੈਨੂੰ ਇੱਕ ਮਿੰਟ, ਇੱਕ ਮਿੰਟ ਨਾ, ਤੈਨੂੰ ਇਹੀ ਸੀ ਵਿਆਹ ਕਰਾਉਣ ਨੂੰ ਭੈਣ ਚੋਦ ਚੱਜ ਦੇ ਨਾਲ ਤਾਂ ਕਰਾ ਲਾਂਦੀ, ਉਹਦੇ ਹਾਣ ਦੇ ਨਾਲ ਕਰਾ ਲਾਂਦੀ, ਬੁੜੇ ਨਾਲ ਕਰਾ ਲਿਆ, ਤੈਨੂੰ ਸ਼ੰਗ ਸ਼ਰਮ ਨਹੀਂ ਆਉਂਦੀ ਹੈਗੀ?
ਉਹ ਹਾਣ ਦੇ ਨਾਲ ਹੀ ਵਿਆਹ ਤਾਂ ਹਾਣ ਦੇ ਨਾਲ ਹੀ ਹੁੰਦਾ ਹੁੰਦਾ ਹੈ, ਮੈਨੂੰ ਪਤਾ ਹੀ ਆ, ਤੇਰੇ ਨਾਲ ਹੀ ਕਰਵਾਉਣਾ ਵਿਆਹ ਤਾਂ ਮੈਂ।
ਆਹ ਹਾਣ ਦੇ ਨਾਲ ਹੁੰਦਾ। ਅੱਛਾ, ਹੁਣ ਮੈਂ ਤੇਰੇ ਨਾਲ ਵਿਆਹ ਕਰਾਉਂਗਾ?
ਉਹ ਤੈਨੂੰ ਕੀ ਪਤਾ ਮੇਰਾ ਕਿਹੜੇ ਦੇ ਨਾਲ ਵਿਆਹ ਹੋਇਆਗਾ, ਕਿਉਂ ਸੱਜਰਿਆ ਇੱਥੇ ਗਾਹ ਪਾਉਣਾਗਾ?
ਤੇਰਾ ਦਿਮਾਗ ਖੱਲਿਆ ਹੈਗਾ। ਵਿਆਹ ਹੋਇਆ ਤੇਰੇ ਬਾਪ ਭਰਾ ਆ, ਇਹਨੇ ਮੈਨੂੰ ਆਪ ਕਿਹਾ ਹੈਗਾ।
ਤੈਨੂੰ ਕੀ ਪਤਾ ਮੈਂ ਕਿਸੇ ਪਲਾਨ ਨਾਲ ਇੱਥੇ ਆਈ ਹਾਂ। ਤੂੰ ਮੇਰੀ ਗੱਲ ਤਾਂ ਪੂਰੀ ਸੁਣਦਾ ਨਹੀਂ। ਉਸ ਦਿਨ ਵੀ ਤੂੰ ਹਵੜਾ ਦਬੜੀ ਚ ਆ ਕੇ ਉੱਥੇ ਹੀ ਮੁੜ ਗਿਆ, ਹੁਣ ਤੂੰ ਘਰ ਤੱਕ ਆਗਾ। ਮੈਂ ਤੈਨੂੰ ਕੀ ਕਿਹਾ ਸੀ ਵੀ ਘਰੇ ਆਈ ਨਾ?
ਮੈਂ ਤੈਨੂੰ ਕੀ ਕਿਹਾ ਸੀ ਵੀ ਜੇ ਧੋਖਾ ਦਿੱਤਾ ਤਾਂ ਪਛਤਾਏਂਗੀ।
ਮੈਂ ਤੈਨੂੰ ਧੋਖਾ ਨਹੀਂ ਦਿੰਦੀ।
ਉਹ ਭਰਾ ਕੀ ਐ, ਵਿਆਹ ਕਰਵਾ ਲਿਆ, ਧੋਖੀ ਐ ਇਹ। ਗੱਲਬਾਤ ਮੇਰੇ ਨਾਲ ਨਹੀਂ ਕਰਦੀ ਹੈਗੀ। ਜੇ ਹੁਣ ਆ ਗਿਆ ਹੁਣ ਉੱਤੋਂ ਦੀ ਹਾਂ ਹਾਂ ਕਿਉਂ ਆਇਆ?
ਕੀ ਕਰਾਂ, ਮੈਨੂੰ ਕੀ ਪਤਾ ਸੀਗਾ ਵੀ ਇਹ ਮੈਨੂੰ ਤਾਂ ਇਸ ਮੈਂ ਕੱਲਾ ਗਾ, ਮੈਂ ਕਹਿੰਦੇ ਕੋਲ ਜਾਇਦਾਦ ਪ੍ਰਾਪਰਟੀ ਪੂਰੀ ਆ ਗਈ। ਮੈਂ ਤਾਂ ਜਵਾਨ ਵੀ ਤਤਲਾਉਣ ਲੱਗ ਪਈ, ਤੂੰ ਤਾਂ ਡਰਾ ਹੀ ਦਿੱਤਾ ਆਪੇ। ਮੈਂ ਆਖਾਂ, ਮੈਂ ਕਿਹਾ ਸਾਰਾ ਕੁਝ ਆਪਦੇ ਕਬਜ਼ੇ 'ਚ ਕਰ ਲੂੰ, ਪਰ ਜਦੋਂ ਇੱਥੇ ਆਈ, ਇੱਥੇ ਆ ਕੇ ਪਤਾ ਲੱਗਿਆ ਵੀ ਗਾਹਾਂ ਇਹਨੇ ਮੈਨੂੰ ਵੀ ਧੋਖਾ ਦੇਤਾ, ਗਾਹਾਂ ਇਹਦੀ ਵੀ ਘਰ ਵਾਲੀ ਆ, ਇੱਕ ਮੁੰਡਾ ਬਰੋਬਰ ਦਾ।
ਕਿਹਾ ਨਾ, ਜੈਸੀ ਕਰਨੀ ਵੈਸੀ ਭਰਨੀ।
ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਉਮਰ ਦਾ ਵੱਡਾ ਕੁਛ ਨਹੀਂ ਹੁੰਦਾ, ਮੈਂ ਕਿਹਾ ਪਿਆਰ ਪੂਰ ਦੇ ਜਾਲ 'ਚ ਫਸਾ ਕੇ ਸਾਰਾ ਕੁਛ ਮੈਂ ਆਪਦੀ ਮੁੱਠੀ 'ਚ ਕਰ ਲੈਣਾ, ਉਹ ਤੋਂ ਬਾਅਦ ਵਿਆਹ ਤੇਰੇ ਨਾਲ ਹੀ ਕਰਵਾਉਣਾਗਾ।
ਹਾਂ ਹਾਂ, ਆ ਤੇਰੇ ਨਾਲ ਹੁਣ ਆ ਗਈ, ਹੁਣ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ। ਹੂੰ,
ਯਾਰ ਇਹ ਕੀ ਗੱਲ ਹੋਈ? ਮੈਂ ਕਿਹਦੇ ਵਾਰੀ ਕਰਦੀ ਆਂਗੀ? ਪੈਸਾ ਇਕੱਠਾ ਕਰਨਾ ਕਿਹਦੇ ਮਾਰੀ? ਆਪਣੇ ਦੋਨਾਂ ਵਾਰੀ ਕਰਨਾਗਾ।
ਵਾਹ, ਦੋਨਾਂ ਵਾਰੀ ਹੁਣ ਤੂੰ ਵਿਆਹ ਕਰਵਾ ਲਿਆ। ਅੱਛਾ, ਮੈਂ ਚੱਲੀ ਹੋਈ ਚੀਜ਼ ਲਊਂਗਾ।
ਇਹਦਾ ਕੀ ਮਤਲਬ ਹੋਇਆ ਚੱਲੀ ਹੋਈ ਚੀਜ਼ ਦਾ?
ਬਸ ਮੈਨੂੰ ਨਹੀਂ ਪਤਾ ਹੈਗਾ, ਆਪਦਾ ਰਹਿ ਇੱਥੇ ਗੱਲਾਂ ਦੇ ਕਰਦੀ ਮੈਂ ਪਿਆਤੀ ਜਾ ਤੈਂ।
ਚੰਗਾ ਹੁਣ ਚਾਹ।
ਯਾਰ ਕਮਾਲ ਹੋ ਗਈ, ਇਹ ਤਾਂ ਘਰ ਤੱਕ ਹੀ ਪਹੁੰਚ ਗਿਆ। ਮੈਂ ਕੀ ਕਰਾਂ? ਮੈਂ ਤਾਂ ਸੋਚਿਆ ਕੀ ਸੀਗਾ, ਬਣ ਕੀ ਗਿਆ। ਮੈਨੂੰ ਐ ਸੀ ਵੀ ਇਹਨੂੰ ਮੈਂ ਪਤਾ ਵੀ ਨਹੀਂ ਲੱਗਣ ਦਿੰਦੀ ਹੈਗੀ। ਇਹਨੂੰ ਤਾਂ ਸੱਜਰੇ ਨੂੰ ਪਤਾ ਹੀ ਲੱਗ ਗਿਆ ਸਾਰਾ, ਹੁਣ ਘਰ ਤੱਕ ਵੀ ਪਹੁੰਚ ਗਿਆ। ਹੁਣ ਆਈ ਨਹੀਂ ਪਤਾ ਇਹ ਕੀ ਕਰੂਗਾ।